ਬਹੁਤ ਸੋਹਣਾ ਬੈੱਡ ਆ, ਬਾਜ਼ਾਰ ਦਾ ਰੇਟ 18,000 ਰੁਪਈਆ, 15,000 ਦਾ ਸੇਖੋਂ ਸਾਹਿਬ ਦਿੰਦੇ ਸੀ, ਪਰ ਅੱਜ ਸਿਰਫ 11,500 ਰੁਪਏ ਚ ਲੈ ਜਾਓ।
ਇਹ ਸਿਰਫ ਤੇ ਸਿਰਫ ਜਿਹੜਾ ਸੈੱਟ ਆ 15,500 'ਚ ਸ਼ੀਸ਼ਾ ਪਾ ਕੇ ਮਿਲੂਗਾ, 15,500 'ਚ।
ਆ ਸਾਰੇ ਹੀ ਬਾਜ਼ਾਰ ਦੇ ਵਿੱਚ ਕੋਈ ਹੈਗਾ 27,000 ਦਾ, ਕੋਈ ਹੈਗਾ 28,000 ਦਾ, ਪਰ ਇਹਨਾਂ ਵਿੱਚੋਂ ਜਿਹੜਾ ਮਰਜ਼ੀ ਸੋਫਾ ਲੈ ਜਾਓ ਸਿਰਫ 19,500 ਚ। ਬਾਜ਼ਾਰ ਦਾ ਰੇਟ 40-45,000 ਆ, ਪਰ Sekhon Furniture House ਨੇ ਲੈ ਕੇ 35,000 ਲਾਇਆ, ਪਰ ਅੱਜ ਆਫਰ ਲਾਤੀ, ਸਟਾਕ ਕਲੀਅਰ ਸੇਲ। ਇਹ ਜਿਹੜਾ 45,000 ਵਾਲਾ ਬੈੱਡ ਆ 28,000 ਚ ਕਰਤਾ।
ਬਹੁਤ ਸੋਹਣਾ ਤੇ ਬਹੁਤ ਹੈਵੀ ਸੈੱਟ ਆ। ਬਾਕੀ ਜਿਹੜਾ ਇਹਦੀ ਜੱਜਮੈਂਟ ਹੈ ਤੁਸੀਂ ਇੱਥੇ ਆਣ ਕੇ ਕਰ ਸਕਦੇ, ਦੇਖ ਸਕਦੇ ਜੋ। ਇਹਦੇ ਜੇ ਰੇਟ ਦੀ ਗੱਲ ਕਰੀਏ, ਇਹ 50 55, ਸੌਰੀ 55 60 ਦੇ ਵਿੱਚ ਵਿੱਚ ਵਿਕਦਾ, ਪਰ ਹੁਣ ਜੇ ਤੁਹਾਨੂੰ ਗੱਲ ਕਰੀਏ ਇਸ ਸ਼ੀਸ਼ੇ ਦੇ ਨਾਲ ਸਿਰਫ ਤੇ ਸਿਰਫ 45,000 ਰੁਪਏ ਦਾ ਸੈੱਟ ਦਿੱਤਾ ਜਾਏਗਾ।
ਲਓ ਵੀ ਤੁਹਾਡੇ ਲਈ ਬਹੁਤ ਸੋਹਣਾ ਸੇਖੋਂ ਫਰਨੀਚਰ ਨੇ ਪੈਕੇਜ ਤਿਆਰ ਕਰਤਾ। ਬਾਜ਼ਾਰ 'ਚ ਆਉਂਗੇ 85,000 90,000। ਹੁਣ ਚੀਜ਼ਾਂ ਨੋਟ ਕਰ ਲਓ। ਆਹ ਦੇਖੋ ਡਰੈਸਿੰਗ ਟੇਬਲ, ਉਹਦੇ ਨਾਲ ਤੁਸੀਂ ਆ ਬੈੱਡ ਦੇਖੋ ਬੜਾ ਸੋਹਣਾ, ਬੈੱਡ ਦੇ ਨਾਲ ਗੱਦੇ ਆ ਗਏ, ਅਲਮਾਰੀ ਦੇਖੋ ਕਿੰਨੀ ਸੋਹਣੀ ਆ, ਵੱਡਾ ਸਾਈਜ਼ ਆ। ਫਿਰ ਤੁਸੀਂ ਸੋਫਾ ਚੈੱਕ ਕਰ ਲਓ, 8-9 ਸੀਟਾਂ ਬਣ ਗਈਆਂ, ਸੋਫੇ ਦੇ ਨਾਲ ਟੇਬਲ, ਟੇਬਲ ਦੇ ਉੱਤੇ ਸ਼ੀਸ਼ਾ ਵੀ ਨਾਲ ਦਵਾਂਗੇ। ਫਿਰ ਤੁਹਾਨੂੰ ਆ ਦੇਣਾ ਹੈਗਾ ਪ੍ਰੈਸ ਟੇਬਲ। ਚੈਲੰਜ ਕਰਦੇ ਆ ਜੇ ਕੋਈ 85-90 ਹਜ਼ਾਰ ਤੋਂ ਘੱਟ ਦੇ ਦੇਵੇ, ਪਰ ਸੇਖੋਂ ਫਰਨੀਚਰ ਤੇ ਆ ਜਾਓ, ਸਿਰਫ 51,000 ਰੁਪਏ ਦੇ ਵਿੱਚ ਸਾਰਾ ਸਮਾਨ ਲੈ ਜਾਓ। ਪੂਰੇ ਪੰਜਾਬ ਦੇ ਵਿੱਚ home delivery free.
Press table 15 ਇੰਚੀ ਡੈਪ, 4x2 ਦਾ ਸਾਈਜ਼। ਆਹ ਦੇਖੋ ਸਲੈਪਾਂ ਦੇਖੋ, ਠੀਕ ਆ। ਆਹ ਕਬਜੇ ਵੀ ਤਿੰਨ ਲੱਗੇ ਆ, ਨਹੀਂ ਤਾਂ ਦੋ ਵੀ ਲਾ ਦਿੰਦੇ ਹੁੰਦੇ ਆ, ਪਰ ਉਹ ਕੰਮ ਨਹੀਂ ਕੀਤਾ। ਸਿਰਫ ਤੇ ਸਿਰਫ 2000 ਰੁਪਏ ਦਾ। ਆ ਪੈਨਲ 6x6 ਦਾ ਪੈਨਲ ਲੱਗਾ ਜੋ 6x6 ਦਾ 4500 ਦਾ। ਅਲਮੀਰਾ ਲੱਗੀ ਜਿਹੜੀ ਬੱਚਿਆਂ ਦੀ ਛੋਟੀ 3000 ਰੁਪਏ ਦੀ, ਵੱਡੀ 3500 ਦੀ। ਬਲੈਕ ਆਪਣਾ ਬੈਕ ਤੇ ਬੋਰਡ, ਫਿਨਿਸ਼ਿੰਗ ਚੈੱਕ ਕਰਨੀ ਆ ਉਹ ਤੁਸੀਂ ਆਣ ਕੇ ਚੈੱਕ ਕਰਨੀ ਆ। ਰੇਟ ਜਿਹੜਾ ਇਹਦਾ ਹੁੰਦਾ ਨਾਰਮਲੀ ਤੇ 50 50 ਦੇ ਆਸ-ਪਾਸ ਹੁੰਦਾ, ਪਰ ਜਿਹੜਾ ਤੁਹਾਨੂੰ ਹੁਣ ਮਿਲੇਗਾ ਸਿਰਫ ਤੇ ਸਿਰਫ 40,000 ਰੁਪਏ ਦੇ ਵਿੱਚ ਸੈੱਟ ਮਿਲੇਗਾ, 5 ਸਾਲ ਦੀ ਗਾਰੰਟੀ ਵਾਲਾ। ਰੇਟ ਕਦੇ 24, ਕਦੇ 22, ਕਦੇ 25, 30, ਵੈਸੇ ਮਾਰਕੀਟ ਦੇ ਲਾਗੇ 30 ਤੂਹ ਦੇ ਲਾਗੇ ਬੰਨੇ ਹੁੰਦਾ ਨਾ, ਥੋੜਾ ਉੱਤੇ ਥੱਲੇ ਹੋ ਸਕਦਾ। ਬਾਕੀ ਜਿਹੜਾ ਆਪਣਾ ਰੇਟ ਹੁਣ ਤੁਹਾਨੂੰ ਮਿਲਣਾ ਵਾ ਇਹਦੇ ਵਿੱਚ 20,000 ਰੁਪਿਆ। ਮਾਡਲ ਤੁਸੀਂ ਦੇਖ ਸਕਦੇ ਜੋ, ਆ ਵੀ ਦੇਖੋ 20,000 ਰੁਪਿਆ। ਆ ਵੀ ਦੇਖੋ ਪਫੀ ਵਾਲਾ 20,000 ਰੁਪਿਆ ਵਾਲਾ ਆ ਗਿਆ, ਥੋੜਾ ਛੋਟੇ ਦੇ ਵਿੱਚ ਆ ਗਿਆ ਜੀ 10 11 ਸ਼ੀਟਾਂ ਵਾਲਾ, ਇਹ ਸਿਰਫ ਤੇ ਸਿਰਫ 32,000 ਰੁਪਏ ਦਾ। ਇਹ ਛੋਟਾ ਆ ਗਿਆ, ਇਹ ਸਿਰਫ ਤੇ ਸਿਰਫ ਜਿਹੜਾ ਸੈੱਟ ਆ 15,500 'ਚ ਸ਼ੀਸ਼ਾ ਪਾ ਕੇ ਮਿਲੂਗਾ। 6x4 ਦਾ ਦੀਵਾਨ ਆ, ਜਿਹਦੀ ਗੱਲ ਕਰੀਏ 8500 ਦਾ ਰੇਟ ਹੁੰਦਾ, ਜਿਹਦੀ ਪੇਟੀ ਜ਼ਿਆਦਾ ਹੁੰਦੀ ਆ, ਪਲਾਈ ਤੇ ਜਿਹੜਾ ਬਣਿਆ ਹੋਵੇ। ਜਬੜਾ ਜੁਬੜਾ ਤੇ ਆਪਾਂ ਤੁਹਾਨੂੰ ਪਤਾ ਨਾ ਵਰਤਦੇ ਆ ਨਾ ਵਰਤੀਦਾ, ਤੇ ਉਹ ਚੀਜ਼ ਦੀ ਗਰੰਟੀ ਵੀ ਲੈਂਦੇ ਆ ਵੀ ਜਬੜਾ ਪਾਲਸ਼ਾਂ ਕਰ ਕਰਕੇ ਨਾ ਦਈਦਾ ਤੇ ਨਾ ਆਪਣੇ ਤੋਂ ਹੁੰਦਾ। ਇਹਦੀ ਜੇ ਪ੍ਰਾਈਜ਼ ਦੀ ਗੱਲ ਕਰੀਏ ਸਿਰਫ ਤੇ ਸਿਰਫ ਤੁਹਾਨੂੰ ਦੇ ਦਾਂਗੇ 7000 ਰੁਪਿਆ। ਜਿਹੜਾ ਬੈੱਡ 22,000 ਰੁਪਏ ਵਾਲਾ ਹੁੰਦਾ ਬਾਰਡਰ ਦਾ, 9 ਫੁੱਟ ਹੈਵੀ ਦੇ ਵਿੱਚ, ਵੱਡੀ ਪੇਟੀ ਦੇ ਵਿੱਚ, ਵੱਡੀ ਪੇਟੀ ਮੀਨਜ਼ ਵੱਡੇ ਬਕਸੇ ਦੇ ਵਿੱਚ, ਸਿਰਫ ਤੇ ਸਿਰਫ 17,000 ਰੁਪਏ ਦਾ। ਸਿੰਘ ਜਿਹੜੀ 2500 ਵਾਲੀ ਆ, ਇਹ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਤੁਹਾਨੂੰ ਖੁਸ਼ ਕਰਨ ਲਈ 2200 ਰੁਪਏ ਦੀ, ਜਿੰਨੇ ਮਰਜ਼ੀ ਪੀਸ ਲੈ ਲਿਓ। ਇਹਦਾ ਜੇ ਰੇਟ ਦੀ ਗੱਲ ਕਰੀਏ 14,500, 7x6 UV ਪੱਲਿਆਂ ਦੇ ਵਿੱਚ, ਉਦਾਂ ਤੇ ਹੈਗਾ 30,000 ਰੁਪਏ ਵਾਲਾ, ਸਿਰਫ ਇਹ ਇਸੇ ਮਾਡਲ ਤੇ ਰੇਟ ਹੋਊਗਾ ਸਿਰਫ ਤੇ ਸਿਰਫ 20,000 ਰੁਪਿਆ।
ਹਾਂਜੀ,
ਇਹਦੇ ਜੇ ਰੇਟ ਦੀ ਗੱਲ ਕਰੀਏ, ਇਹ 50 55, ਸੌਰੀ 55 60 ਦੇ ਵਿੱਚ ਵਿੱਚ ਵਿਕਦਾ, ਪਰ ਹੁਣ ਜੇ ਤੁਹਾਨੂੰ ਗੱਲ ਕਰੀਏ ਇਸ ਸ਼ੀਸ਼ੇ ਦੇ ਨਾਲ ਸਿਰਫ ਤੇ ਸਿਰਫ 45,000 ਰੁਪਏ ਦਾ ਸੈੱਟ ਦਿੱਤਾ ਜਾਏਗਾ। ਆ ਕਰੀਏ ਸਿਰਫ ਤੇ ਸਿਰਫ 12,000 ਦੀ 7-5 ਜਿਹੜੀ ਆ UV ਵਾਲੀ, 7-5 UV 12,000 ਦੀ, ਤੇ 12 ਦੇ ਵਿੱਚ ਕੋਈ ਦਊਗਾ ਨਹੀਂ, ਤੇ ਜੇ ਦਊਗਾ ਉਹ ਅਲਮਾਰੀ ਇਹਦੇ ਬਰਾਬਰ ਰੱਖ ਕੇ ਵੇਖ ਲਿਓ ਫਰਕ। ਸਤਿਅਮ ਜਿਹੜਾ ਨਾ ਆਪਣਾ ਕੀ ਉਹਨੂੰ ਕਹਿੰਦੇ, ਮਤਲਬ ਸਹੀ ਕੰਪਨੀ ਆ, ਉਹਦੇ ਵਿੱਚ ਆਪਦਾ ਇਹ ਕਾਪਰ ਦੇ ਵਿੱਚ ਆ, ਠੀਕ ਹੈ ਜੀ, ਤੇ 1.5 ਦੀ ਮੋਟਰ ਆ।
ਬ੍ਰਾਂਡ।
ਇਹਦੀ ਜੇ ਗੱਲ ਕਰੀਏ, ਇਹਦਾ ਨਾਰਮਲ ਪ੍ਰਾਈਸ 9500 ਦੇ ਲਗਭਗ ਹੁੰਦਾ ਵਾ, ਪਰ ਹੁਣ ਤੁਹਾਨੂੰ ਜਿਹੜਾ ਵਾ ਸਿਰਫ ਤੇ ਸਿਰਫ ਜਿਹੜਾ ਮੰਦੇ ਦੇ ਵਿੱਚ ਜਾਂ ਕਲੀਅਰ ਸੇਲ ਦੇ ਵਿੱਚ 7000 ਰੁਪਏ ਦਾ ਕੂਲਰ ਦਵਾਂਗੇ। ਡਾਈਨਿੰਗ ਜਿਹੜਾ ਵਾ ਤੁਹਾਨੂੰ 26-27,000 ਰੁਪਏ ਤੋਂ ਲੈ ਕੇ 30 35 35 ਦੇ ਵਿੱਚ ਵਿੱਚ ਡਾਈਨਿੰਗ ਸੈੱਟ ਵਧੀਆ ਦੇ ਦਾਂਗੇ।
ਲਓ ਵੀ ਜਿਨ੍ਹਾਂ ਨੇ ਲੈਣੇ ਆ ਨਵੇਂ Bed, ਸੋਫੇ, ਅਲਮਾਰੀਆਂ, Dinng Table, press, ਚਾਹੇ ਤੁਸੀਂ ਲੈਣੇ ਹੈਗੇ ਆ ਪ੍ਰੈਸ ਟੇਬਲ, ਅੱਜ ਦੀ ਵੀਡੀਓ ਖਾਸ ਤੌਰ ਤੇ ਤੁਹਾਡੇ ਲਈ ਆ। ਚਾਹੇ ਤੁਸੀਂ ਫਰਨੀਚਰ ਆਪਣੇ ਲੈਣਾ, ਚਾਹੇ ਤੁਸੀਂ ਕਿਸੇ ਨੂੰ ਗਿਫਟ ਕਰਨਾ, ਭਾਵੇਂ ਤੁਸੀਂ ਕਿਸੇ ਧੀ ਧਿਆਣੀ ਦੇ ਵਿਆਹ ਦੇ ਵਿੱਚ ਦੇਣਾ, ਚਾਹੇ ਤੁਸੀਂ NRI ਹੋ, ਆਪਣੇ ਰਿਸ਼ਤੇਦਾਰਾਂ ਨੂੰ ਦੇਣਾ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ। ਮੈਂ ਇਸ ਗੱਲ ਦਾ ਵਾਅਦਾ ਕਰਦਾ, ਚੈਲੰਜ ਕਰਦਾ, ਹੁਣ ਤੱਕ ਤੁਸੀਂ ਵੀਡੀਓ ਤਾਂ ਬਹੁਤ ਦੇਖੀ ਹੋਣੀ ਹੈ ਫਰਨੀਚਰ ਦੀਆਂ, ਪਰ ਅੱਜ ਦੀ ਵੀਡੀਓ ਦੇ ਵਿੱਚ ਤਾਂ ਧਰਤੀ ਵੀ ਹਿੱਲੂ, ਅਸਮਾਨ ਵੀ ਗਰਜੂ, ਕਿਉਂਕਿ ਅੱਜ ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ Amritsar ਸਾਹਿਬ ਖਾਸਾ ਅੱਡੇ ਦੇ ਵਿੱਚ Sekhon Furniture House ਤੇ। ਬਾਈ ਜੀ, ਬਹੁਤ ਦੇਰ ਤੋਂ ਲੋਕਾਂ ਦੀ ਡਿਮਾਂਡ ਸੀ, ਕਹਿੰਦੇ ਸਾਰਾ ਪੰਜਾਬ ਘੁੰਮੀ ਜਾਂਦੇ ਹੋ ਤੁਸੀਂ, ਸੇਖੋਂ ਸਾਹਿਬ ਕੋ ਕਿਉਂ ਨਹੀਂ ਜਾਂਦੇ? ਕਹਿੰਦੇ ਜੱਟ ਦਾ ਪੁੱਤ ਜਦੋਂ ਐਲਾਨ ਕਰਦਾ, ਐਲਾਨ ਵੀ ਵੱਡੇ ਹੀ ਕਰਦਾ। ਸੋ ਅੱਜ ਜਿਨ੍ਹਾਂ ਨੇ Bed ਲੈਣੇ ਆ, ਸੋਫੇ ਲੈਣੇ, ਅਲਮਾਰੀਆਂ ਲੈਣੀਆਂ, ਦੱਸ ਦਿਓ ਵੀ ਆਫਰਾਂ ਕਿਹਨੂੰ ਕਹਿੰਦੇ ਆ, ਫਾਇਦੇ ਕਿਹਨੂੰ ਕਹਿੰਦੇ ਆ। ਸਮਾਨ ਚਾਹੀਦਾ ਲਗਜ਼ਰੀ ਤੇ ਰੇਟ ਚਾਹੀਦਾ ਮਿੱਟੀ ਦੇ ਭਾਅ।
ਪਹਿਲੋਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਰੇਟ ਤੁਹਾਨੂੰ ਮੈਂ ਜਿਹੜੇ ਅੱਜ ਦੇਣੇ ਆ ਮੈਨੂੰ ਲੱਗਦਾ ਵਧੀਆ, ਬਾਕੀ ਤੁਸੀਂ ਵੀਡੀਓ ਦੇਖੋ ਤੇ ਤੁਸੀਂ ਆਪਣਾ ਸੁਝਾਅ ਦਿਓ। ਤੇ ਇੱਕ ਹੋਰ ਮੈਂ ਗੱਲ, ਦੋ ਗੱਲਾਂ ਕਰਾਂਗਾ, ਬਾਕੀ ਉਸ ਤੋਂ ਬਾਅਦ ਵੀਡੀਓ ਲਗਾਤਾਰ। ਜਿਹੜੀ ਰੇਟ ਅਸੀਂ ਦਵਾਂਗੇ ਨਾ, ਇੱਕ ਵਾਰੀ ਉਹ ਚੀਜ਼ ਨੂੰ ਲਾਈਵ ਆਣ ਕੇ ਜ਼ਰੂਰ ਵਿਜ਼ਿਟ ਕਰਿਓ, ਉੱਦਾਂ ਨਹੀਂ ਦੂਰੋਂ ਨਹੀਂ ਫਾਇਦਾ ਕੋਈ। ਜਿਹੜਾ ਰੇਟ ਦਵਾਂਗੇ ਨਾਲ ਲਾਈਵ ਆ ਕੇ ਵਿਜ਼ਿਟ ਕਰਿਓ, ਲੈਣਾ ਨਹੀਂ ਲੈਣਾ ਤੁਹਾਡੀ ਮਰਜ਼ੀ ਹੋਊਗੀ, ਪਰ ਇੱਕ ਵਾਰੀ ਆਇਓ। ਦੂਜੀ ਗੱਲ, ਜਿਹੜੇ ਬੋਲ ਮੈਂ ਕਹਿ ਰਿਹਾ ਭਾਵੇਂ ਤੁਸੀਂ ਰਿਕਾਰਡ ਕਰ ਲਓ, ਸਕਰੀਨਸ਼ਾਟ ਲੈ ਲਓ, ਮੈਂ ਆਪਣੇ ਬੋਲਾਂ ਦਾ ਜ਼ਿੰਮੇਵਾਰ ਹਾਂ। ਜਿਹੜਾ ਰੇਟ ਤੁਹਾਨੂੰ ਕਹੂੰਗਾ ਉਹ ਰੇਟ ਮੈਂ ਓਨੇ ਦਿਨ ਲਈ ਦਊਂਗਾ ਜਿੰਨੇ ਦਿਨ ਲਈ ਤੁਹਾਡੇ ਨਾਲ ਕਮਿਟਮੈਂਟ ਕਰੂੰਗਾ। ਜਿਵੇਂ ਕਿ ਇਹ ਰੇਟ ਤੁਹਾਨੂੰ ਸਾਰੇ ਸਟਾਕ ਤੇ ਪਲੱਸ ਜਿਹੜਾ ਮੇਰੇ ਤੋਂ ਪਿੱਛੇ ਸਟਾਕ ਪਿਆ, ਠੀਕ ਹੈ ਜੀ, ਜਿਹੜਾ ਗੋਦਾਮ 'ਚ ਆ ਇਹ ਰੇਟ ਉਹਦੇ ਤੇ ਆ। ਜਿੱਦਾਂ ਦੇ ਕਿਤੇ ਰੇਟ ਖਤਮ ਵੀ ਹੋਣਗੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਾਂਗਾ। ਇਹ ਨਹੀਂ ਵੀ ਕੋਈ 2 ਦਿਨ 4 ਦਿਨ ਨਹੀਂ, ਇਹ 10-15 ਦਿਨ ਮਹੀਨਾ ਗੇਮ ਚੱਲ ਸਕਦੀ ਆ। ਜੇ ਕਿਤੇ ਆਪਦਾ ਸਾਡੇ ਤੋਂ ਇਹ ਸਟਾਕ ਖਤਮ ਹੁੰਦਾ ਜਾਪੂਗਾ, ਰੇਟ ਚੇਂਜ ਹੁੰਦੇ, ਤਾਂ ਉਹ ਤੁਹਾਨੂੰ ਪਹਿਲਾਂ ਇਨਫੋਰਮ ਕਰਕੇ ਫਿਰ ਚੇਂਜ ਕਰਾਂਗੇ। ਆ ਜਾਓ ਹੁਣ ਤੁਹਾਨੂੰ ਪਹਿਲਾਂ ਹੀ Bed ਵੇਖੋ, ਸਭ ਤੋਂ ਆਪਦਾ ਬਾਕੀ ਚੀਜ਼ਾਂ ਤੁਸੀਂ ਆਣ ਕੇ ਦੇਖਿਓ, ਦੱਸਿਆ ਜ਼ਿਆਦਾ ਕੋਈ ਜਾਣਾ ਨਹੀਂ, ਫਿਰ ਵੀਡੀਓ ਵੱਡੀ ਹੋ ਜਾਂਦੀ ਆ। ਤੁਸੀਂ ਇੰਨਾ ਕੁ ਟਾਈਮ ਪਲੀਜ਼ ਕੱਢਣਾ ਵਾ, ਖਾਸੇ ਅੱਡੇ ਵਾਲੇ ਸ਼ੋਰੂਮ ਚ ਆਉਣਾ ਵਾ। ਇੰਡੀਆ ਗੇਟ ਵਾਲਾ ਜੇ ਬੰਦ ਆ, ਉਹ ਥੋੜੇ ਦਿਨਾਂ ਤੱਕ ਤੁਹਾਡੇ ਨਾਲ ਜਾਣਕਾਰੀ ਅੱਗੇ ਰੱਖ ਲਾਂਗੇ। ਇਹ 11,500 ਦਾ ਬੈੱਡ ਦੇਣਾ, ਜਿਹਦੀ 10 ਸਾਲ ਪਲਾਈ ਦੀ ਗਾਰੰਟੀ ਆ। ਪਹਿਲੇ 5 ਸਾਲਾਂ ਦੇ ਵਿੱਚ ਪਲਾਈ ਨੂੰ ਕੀ ਓਵਰਆਲ ਬੈੱਡ ਨੂੰ ਵੀ ਕੁਝ ਹੋ ਜੇ ਤੇ ਬੈੱਡ ਇੱਥੇ ਛੱਡ ਜਿਓ ਤੇ ਨਵਾਂ ਦੇ ਦਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੇਖੋਂ ਸਾਹਿਬ, ਆ ਧਿਆਨ ਨਾਲ ਪੜ੍ਹ ਲਓ, 15,000 ਰੁਪਇਆ ਰੇਟ ਲਿਖਿਆ ਆ, ਤੁਸੀਂ 11,000 ਬੋਲਦਾ, ਭੁਲੇਖਾ ਤਾਂ ਨਹੀਂ ਲੱਗ ਗਿਆ?
ਨਹੀਂ, ਮੈਂ ਉਹ ਤੁਹਾਨੂੰ ਦੱਸਣ ਲੱਗਾ, ਜਿਹੜੇ ਰੇਟ ਮੈਂ ਅੱਜ ਦੱਸੂਗਾ, ਜੋ ਆਪ ਦਾ ਕੀ ਉਹਨੂੰ ਕਹਿੰਦੇ, ਮਤਲਬ ਵੀ ਤੁਹਾਡੇ ਲਈ ਬੈਸਟ ਰੇਟ ਹੋਣਗੇ, ਜੋ ਮੂੰਹ ਚ ਆਊਗਾ ਸਭ ਆਪ ਦਾ ਦੱਸਾਂਗੇ। ਵਧੀਆ ਰੇਟ ਦਵਾਂਗਾ, ਰੇਟ ਇਸ ਤੱਕ ਦਵਾਂਗਾ ਵੀ ਮੈਨੂੰ ਲੱਗਦਾ ਤੁਹਾਨੂੰ ਹੋ ਸਕਦਾ ਦੋ ਚਾਰ ਬੰਦੇ ਕਹਿ ਵੀ ਦੇਣ ਵੀ ਨਹੀਂ ਯਾਰ ਇਹਦਾ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਰੇਟ ਹੀ ਆਪਣਾ ਇਦਾਂ ਦਾ ਹੋ ਜਾਣਾ ਵਾ ਵੀ ਜਿਹੜਾ ਤੁਹਾਨੂੰ ਖੁਦ ਨੂੰ ਵੀ ਲੱਗ ਸਕਦਾ ਵੀ ਭਾਈ ਇਦਾਂ ਨਹੀਂ ਹੋ ਸਕਦਾ।
ਦੇਖੋ, ਬਹੁਤ ਸੋਹਣਾ ਬੈੱਡ ਆ, ਬਾਜ਼ਾਰ ਦਾ ਰੇਟ 18,000 ਰੁਪਈਆ, 15,000 ਦਾ ਸੇਖੋਂ ਸਾਹਿਬ ਦਿੰਦੇ ਸੀ, ਪਰ ਅੱਜ ਸਿਰਫ 11,500 ਰੁਪਏ ਚ ਲੈ ਜਾਓ।
ਪ੍ਰੈਸ ਟੇਬਲ 15 ਇੰਚੀ ਡੈਪ 4x2 ਦਾ ਸਾਈਜ਼, ਆਹ ਦੇਖੋ ਸਲੈਪਾਂ ਦੇਖੋ, ਠੀਕ ਆ। ਆਹ ਕਬਜੇ ਵੀ ਤਿੰਨ ਲੱਗੇ ਆ, ਨਹੀਂ ਤਾਂ ਦੋ ਵੀ ਲਾ ਦਿੰਦੇ ਹੁੰਦੇ ਆ, ਪਰ ਉਹ ਕੰਮ ਨਹੀਂ ਕੀਤਾ। ਸਿਰਫ ਤੇ ਸਿਰਫ 2000 ਰੁਪਏ ਦਾ ਸਟਾਕ ਕਲੀਅਰ ਸੇਲ ਦੇ ਵਿੱਚ 2000 ਰੁਪਏ ਦਾ। ਆ ਪੈਨਲ 6x6 ਦਾ ਪੈਨਲ ਲੱਗਾ ਜੋ 6x6 ਦਾ 4500 ਦਾ ਆਪ ਦਾ। ਇਹ ਚਲੋ ਸੇਲ ਆ, ਇਹ ਵੀ ਇੰਨੇ ਕੁ ਵਾਲਾ ਹੀ ਹੋਊਗਾ। ਉਸ ਤੋਂ ਬਾਅਦ ਆ ਦੇਖੋ ਅਲਮੀਰਾ ਲੱਗੀ ਜਿਹੜੀ ਬੱਚਿਆਂ ਦੀ ਛੋਟੀ 3000 ਰੁਪਏ ਦੀ, ਵੱਡੀ 3500 ਦੀ। ਬਲੈਕ ਆਪਣਾ ਬੈਕ ਤੇ ਬੋਰਡ, ਫਿਨਿਸ਼ਿੰਗ ਚੈੱਕ ਕਰਨੀ ਆ, ਉਹ ਤੁਸੀਂ ਆਣ ਕੇ ਚੈੱਕ ਕਰਨੀ ਆ ਆਪ ਦਾ। ਉਸ ਤੋਂ ਬਾਅਦ ਜੇ ਮਟੀਰੀਅਲ ਉਹ ਵੀ ਤੁਸੀਂ ਵਿਜ਼ਿਟ ਕਰਕੇ ਆਪ ਦੇਖ ਸਕਦੇ ਜੋ। ਫਿਰ ਉਸ ਤੋਂ ਬਾਅਦ ਆ ਜਾਈਏ ਸੋਫਾ। ਇਹ ਸਾਡਾ 11-12 ਸ਼ੀਟਾਂ ਵਾਲਾ ਵਿੱਚ ਜਿਹੜਾ ਆਪਦਾ ਕੀ ਉਹਨੂੰ ਕਹਿੰਦੇ ਕੱਪ ਹੋਲਡਰ ਦੇ ਕੇ ਕਾਰਨਰ ਵਾਲਾ ਸੈੱਟ, ਹੌਲੈਂਡ ਲੱਗੀ ਆ। ਕਲਰ ਆਪਸ਼ਨ ਇਹ 'ਚ ਕਾਫੀ ਹੁੰਦੇ ਆ, ਜਿੱਦਾਂ ਆਪਦਾ ਜੋ ਰੈਗੂਲਰ ਕਲਰ ਚੱਲਦੇ ਉਹ ਕਾਫੀ ਹੁੰਦੇ ਇਹਦੇ 'ਚ। ਇਹਦੀ ਗਰੰਟੀ ਗੱਲ ਕਰੀਏ ਗੱਦੀ ਦੀ 5 ਸਾਲ ਦੀ ਆ। 40 HR premium ਦੀ ਗੱਦੀ ਪਈ ਆ, ਠੀਕ ਆ ਜੀ। ਕੱਪੜਾ ਤੁਹਾਡੇ ਸਾਹਮਣੇ ਆ, ਕੁਸ਼ਨ ਆ। ਬਾਕੀ ਰੇਟ ਜਿਹੜਾ ਇਹਦਾ ਹੁੰਦਾ ਨਾਰਮਲੀ ਤੇ 50 50 ਦੇ ਆਸ-ਪਾਸ ਹੁੰਦਾ, ਪਰ ਜਿਹੜਾ ਤੁਹਾਨੂੰ ਹੁਣ ਮਿਲੇਗਾ ਸਿਰਫ ਤੇ ਸਿਰਫ 40,000 ਰੁਪਏ ਦੇ ਵਿੱਚ ਸੈੱਟ ਮਿਲੇਗਾ, 5 ਸਾਲ ਦੀ ਗਾਰੰਟੀ ਵਾਲਾ, ਰੇਟ ਦੀ ਗਾਰੰਟੀ। ਉਸ ਤੋਂ ਬਾਅਦ ਆ ਜੀ ਆ ਦੇਖੋ 10 ਸ਼ੀਟਰ ਵਿਦਆਊਟ ਕਾਰਨਰ ਆ ਗਿਆ, ਪਫੀਆਂ ਵਾਲਾ ਆ ਗਿਆ, ਥੋੜਾ ਛੋਟੇ ਦੇ ਵਿੱਚ ਆ ਗਿਆ ਜੀ 10 11 ਸ਼ੀਟਾਂ ਵਾਲਾ। ਇਹ ਸਿਰਫ ਤੇ ਸਿਰਫ 32,000 ਰੁਪਏ ਦਾ, ਸ਼ੀਸ਼ਾ ਪਾ ਕੇ। ਜਿਹੜੇ ਰੇਟ ਤੁਹਾਨੂੰ ਮੈਂ ਦੱਸ ਰਿਹਾ ਇਹ ਸ਼ੀਸ਼ਾ ਪਾ ਕੇ ਹੋਣਗੇ। ਆਹ ਦੇਖੋ ਇਹ ਜਿਹੜਾ ਚੇਅਰਾਂ ਵਾਲਾ ਸੈੱਟ ਆ ਗਿਆ ਜੀ, ਇਹ ਸਿਰਫ ਤੇ ਸਿਰਫ 23,000 ਰੁਪਏ ਦਾ। ਉਸ ਤੋਂ ਬਾਅਦ ਆਹ ਜਿਹੜਾ ਵੇਖੋ, ਆਹ ਮੈਂ ਵੇਖਣ ਡਿਆ ਆਨਲਾਈਨ ਆ ਸੈੱਟ 35-35,000 ਰੁਪਏ ਦਾ ਵਿਕਦਾ ਵਾ, ਜਦ ਕਿ ਮਟੀਰੀਅਲ ਦਾ ਜੇ ਤੁਸੀਂ ਚੈਕਿੰਗ ਕਰਨੀ ਉਹ ਤੁਸੀਂ ਭਾਵੇਂ ਉਹਨਾਂ ਦਾ ਸੈੱਟ ਸਾਡੇ ਵਾਲੇ ਲਾਗੇ ਰੱਖੋ ਤੇ ਭਾਵੇਂ ਇਹਨੂੰ ਉੱਥੇ ਲੈ ਜਾਓ, ਕੱਟ ਕੇ ਫਾੜ ਕੇ ਜਿੱਦਾਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਜੋ। ਰੇਟ ਆਪਣਾ ਕੀ ਉਹਨੂੰ ਕਹਿੰਦੇ ਸਸਤਾ ਹੋਊਗਾ, ਮਟੀਰੀਅਲ ਜਿਹੜਾ ਰੇਟ 35,000 ਵਾਲਾ ਉਹਦੇ ਨਾਲੋਂ ਵੀ ਆਪਣਾ ਚੰਗਾ ਹੋਊਗਾ। ਇਹਦੇ ਰੇਟ ਦੀ ਗੱਲ ਕਰੀਏ, ਇਹ ਵੀ ਸਿਰਫ ਤੇ ਸਿਰਫ ਤੁਹਾਨੂੰ 23,000 ਦਾ ਦੇ ਦੇਣਾ। ਆਹ ਵੇਖੋ ਪਫੀਆਂ ਵਾਲਾ ਸੈੱਟ ਹੌਲੈਂਡ, ਕਲਰ ਆਪਸ਼ਨ ਇਹਦੇ 'ਚ ਬਹੁਤ ਹੈ, ਜਿੰਨੇ ਸੈੱਟ ਕਹੋਗੇ ਮਿਲ ਜਾਣਗੇ, ਵਾਧੂ ਆ। 19,500 ਦਾ ਸ਼ੀਸ਼ਾ ਪਾ ਕੇ, ਸ਼ੀਸ਼ਾ ਪਾ ਕੇ 19,500। ਆ ਵੀ ਦੇਖੋ 19,500।
ਇੱਧਰ ਦੇਖੋ, ਆ ਵੀ ਕਲਰ ਇਹਦੇ 'ਚ ਹੀ ਆ 19,500, ਆ ਵੀ ਕਲਰ ਇਹਦੇ 'ਚ ਹੀ ਆ 19,500।
ਸੋ ਤੁਸੀਂ ਇਹ ਦੇਖ ਲਓ ਵੀ ਆ ਸਾਰੇ ਹੀ ਬਾਜ਼ਾਰ ਦੇ ਵਿੱਚ ਕੋਈ ਹੈਗਾ 27,000 ਦਾ, ਕੋਈ ਹੈਗਾ 28,000 ਦਾ, ਪਰ ਇਹਨਾਂ ਵਿੱਚੋਂ ਜਿਹੜਾ ਮਰਜ਼ੀ ਸੋਫਾ ਲੈ ਜਾਓ ਸਿਰਫ 19,500 'ਚ। ਇੱਥੇ ਗਰੰਟੀ ਇਹ ਆ ਵੀ ਸਮਾਨ ਵੀ ਬੜਾ ਟੌਪ ਦਾ ਸੋਹਣਾ ਸਮਾਨ ਤੁਹਾਨੂੰ ਅਸੀਂ ਦਵਾਂਗੇ। ਬਾਈ ਜੀ ਗ੍ਰੇ ਰੰਗ ਵੀ ਦੱਸ ਦਿਓ, ਇਹ ਵੀ 19,500।
ਇਹ ਨਹੀਂ ਨਹੀਂ ਨਹੀਂ, ਇਹ ਛੋਟਾ ਹੋ ਗਿਆ ਉਹਦੇ ਨਾਲੋਂ, ਇਹ ਛੋਟਾ ਹੋ ਗਿਆ। ਇਹ ਸਿਰਫ ਤੇ ਸਿਰਫ ਜਿਹੜਾ ਸੈੱਟ ਆ 15,500 'ਚ ਸ਼ੀਸ਼ਾ ਪਾ ਕੇ ਮਿਲੂਗਾ, 15,500 'ਚ। 11,500 ਦੇ ਵਿੱਚ ਤੁਹਾਨੂੰ ਮੈਂ ਬੈੱਡ ਦੀ ਆਪਸ਼ਨ ਦਿਖਾਦਾ। ਆਹ ਦੇਖੋ 11,500, ਉਹਦੇ ਨਾਲ ਦਾ 11,500। ਮਟੀਰੀਅਲ ਇਹਦਾ ਜਿਹੜਾ ਹੈਗਾ ਵਾ, ਸਾਡਾ ਜਿਹੜਾ ਰੈਗੂਲਰ ਪ੍ਰਾਈਸ ਇਹਦਾ 13-14 ਹਜ਼ਾਰ ਆ। ਇਹਦੀਆਂ ਚਿੱਟਾਂ ਇਦਾਂ ਹੀ ਰਹਿਣਗੀਆਂ। ਜੇ ਤੁਸੀਂ ਇੱਥੇ ਟਾਈਮ ਲਾ ਕੇ ਤੁਸੀਂ ਦੇਖ ਵੀ ਲਿਓ, ਰੇਟ ਤੁਹਾਨੂੰ ਵੀਡੀਓ ਵਾਲਾ ਮਿਲੂਗਾ ਜਿਹੜਾ ਮੈਂ ਵੀਡੀਓ ਦੱਸਿਆ। ਭਾਵੇਂ ਤੁਸੀਂ ਸਕਰੀਨਸ਼ਾਟ ਲੈ ਲਓ ਤੇ ਭਾਵੇਂ ਵੀਡੀਓ ਰੱਖ ਲਓ, ਨਹੀਂ ਤੇ ਸਾਡੇ ਤੋਂ ਹੁੰਦੀ ਆਲਰੇਡੀ। ਉਹ ਬੈੱਡ ਆਪਣਾ ਦੀਵਾਨ ਵੇਖੋ ਜੀ, 6x4 ਦਾ ਦੀਵਾਨ ਆ। ਜਿਹਦੀ ਗੱਲ ਕਰੀਏ 8500 ਦਾ ਰੇਟ ਹੁੰਦਾ, ਜਿਹਦੀ ਪੇਟੀ ਜ਼ਿਆਦਾ ਹੁੰਦੀ ਆ, ਪਲਾਈ ਤੇ ਜਿਹੜਾ ਬਣਿਆ ਹੋਵੇ। ਜਬੜਾ ਜੁਬੜਾ ਤੇ ਆਪਾਂ ਤੁਹਾਨੂੰ ਪਤਾ ਨਾ ਵਰਤਦੇ ਆ ਨਾ ਵਰਤੀਦਾ, ਤੇ ਉਹ ਚੀਜ਼ ਦੀ ਗਰੰਟੀ ਵੀ ਲੈਂਦੇ ਆ ਵੀ ਜਬੜਾ ਪਾਲਸ਼ਾਂ ਕਰ ਕਰਕੇ ਨਾ ਦਈਦਾ ਤੇ ਨਾ ਆਪਣੇ ਤੋਂ ਹੁੰਦਾ। ਇਹਦੀ ਜੇ ਪ੍ਰਾਈਜ਼ ਦੀ ਗੱਲ ਕਰੀਏ, ਸਿਰਫ ਤੇ ਸਿਰਫ ਤੁਹਾਨੂੰ ਦੇ ਦਾਂਗੇ 7000 ਰੁਪਿਆ। ਬਾਰਡਰ ਵਾਲੇ ਦੀਵਾਨ ਦਾ ਕਿਤੋਂ ਵੀ ਨਹੀਂ ਮਿਲੂਗਾ। 16 ਇੰਚ ਪੇਟੀ ਜਿਹਦੇ ਚ ਕੱਪੜੇ ਵੀ ਵਾਧੂ ਆ ਜਾਂਦੇ ਆ।
ਦੇਖੋ ਆ ਦੀਵਾਨ ਦੇਖ ਲਓ, ਇਹਦਾ ਸਾਈਜ਼ ਵੀ ਖੁੱਲਾ ਡੁੱਲਾ। ਇਸ ਗੱਲ ਦਾ ਚੈਲੰਜ ਕਰਦਾ Sekhon Furniture House, ਤੁਸੀਂ ਆਪਣੇ ਘਰ ਦੇ ਵਿੱਚ ਮਿਸਤਰੀ ਬਣਾ ਲਓ, ਮਿਸਤਰੀ ਨਾਲੋਂ ਸਟਰੋਂਗ ਦੀਵਾਨ ਬੈੱਡ ਬਣੂਗਾ, ਪਰ ਕੁਆਲਿਟੀ ਇਹਦੀ ਵਧੀਆ ਮਿਲੂਗੀ, ਰੇਟ ਘੱਟ ਹੈਗਾ।
ਇਹ ਸਤਿਅਮ ਜਿਹੜਾ ਨਾ ਆਪਣਾ ਕੀ ਉਹਨੂੰ ਕਹਿੰਦੇ, ਮਤਲਬ ਸਹੀ ਕੰਪਨੀ ਆ, ਉਹਦੇ ਵਿੱਚ ਆਪਦਾ ਇਹ ਕਾਪਰ ਦੇ ਵਿੱਚ ਆ, ਠੀਕ ਹੈ ਜੀ, ਤੇ 1.5 ਦੀ ਮੋਟਰ ਆ।
ਬ੍ਰਾਂਡ
ਇਹਦੀ ਜੇ ਗੱਲ ਕਰੀਏ, ਇਹਦਾ ਨਾਰਮਲ ਪ੍ਰਾਈਸ 9500 ਦੇ ਲਗਭਗ ਹੁੰਦਾ ਵਾ, ਪਰ ਹੁਣ ਤੁਹਾਨੂੰ ਜਿਹੜਾ ਵਾ ਸਿਰਫ ਤੇ ਸਿਰਫ ਜਿਹੜਾ ਮੰਦੇ ਦੇ ਵਿੱਚ ਜਾਂ ਕਲੀਅਰ ਸੇਲ ਦੇ ਵਿੱਚ 7000 ਰੁਪਏ ਦਾ ਕੂਲਰ ਦਵਾਂਗੇ। ਕਾਪਰ ਮੋਟਰ ਦੀ ਗਾਰੰਟੀ, ਜੇ ਕਾਪਰ ਨਾ ਹੋਵੇ 14,000 ਤੁਹਾਨੂੰ ਹੱਥੋਂ ਦਵਾਂਗੇ, ਤੇ ਜਿਹੜਾ ਉਹਦੀ ਰੇਟ ਦੀ ਗੱਲ ਕਰੀਏ ਉਹ 7000 ਦਾ ਦਵਾਂਗੇ, ਭਾਵੇਂ ਇਹ ਲੈ ਲਓ ਤੇ ਭਾਵੇਂ ਇਹ ਲੈ ਲਓ।
ਬਾਈ ਲੋਹੇ ਦੀ ਅਲਮਾਰੀ ਦੇ ਵੀ ਦੱਸ ਦਿਓ ਨਾ।
ਲੋਹੇ ਦੀ ਅਲਮਾਰੀ ਤੱਗੜ ਸਾਹਿਬ ਜਿੱਦਾਂ ਆਹ ਦੇਖੋ, ਇਹ 7000 ਵਾਲੀ ਆ, ਇਹ ਤੁਹਾਨੂੰ 5500 ਦੀ ਦਵਾਂਗੇ, ਠੀਕ ਹੈ ਜੀ।
ਅੱਛਾ 5500 ਦੀ।
ਹਾਂਜੀ ਹਾਂਜੀ, ਇਹ ਸਟਾਰਟਿੰਗ ਮਾਡਲ ਜਿੱਦਾਂ 40 ਕੁ ਦੇ ਕਰੀਬ ਕਰੀਬ ਵਾਲਾ weight ਹੁੰਦਾ ਇਹਦਾ, 40 42 ਦੇ ਲਾਗੇ। ਉਸ ਤੋਂ ਬਾਅਦ ਆਹ ਦੇਖੋ ਡਰੈਸਿੰਗ ਜਿਹੜੀ 2500 ਵਾਲੀ ਆ, ਇਹ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਤੁਹਾਨੂੰ ਖੁਸ਼ ਕਰਨ ਲਈ 2200 ਰੁਪਏ ਦੀ, ਜਿੰਨੇ ਮਰਜ਼ੀ ਪੀਸ ਲੈ ਲਿਓ। ਉਸ ਤੋਂ ਬਾਅਦ ਆ ਜਾਓ ਜੀ, ਕੀ ਉਹਨੂੰ ਕਹਿੰਦੇ ਆ, ਆਜੋ ਤੁਹਾਨੂੰ ਵੱਡੇ ਸੋਫੇ ਦਿਖਾ ਦਈਏ। ਇੱਧਰ ਦੇਖੋ, ਬਲੈਕ ਐਮ ਦਾ ਬਲੈਕ ਗਲਾਸ, ਆਪਣਾ ਕੀ ਉਹਨੂੰ ਕਹਿੰਦੇ ਆ, ਜਿਹੜਾ ਸ਼ੀਸ਼ਾ 12 ਐਮ ਦਾ ਲੱਗਾ ਜੀ, ਠੀਕ ਹੈ। ਇਹਦੀ ਜੇ ਗੱਲ ਕਰੀਏ ਲੈਦਰ ਸਵੈਟ ਦੇ ਬਣਿਆ, ਇਹਦੇ 'ਚ ਵੀ HR ਦੀ ਗੱਦੀ ਪਈ ਆ, ਗਰੰਟੀ 5 ਸਾਲ ਆ। ਬਹੁਤ ਸੋਹਣਾ ਤੇ ਬਹੁਤ ਹੈਵੀ ਸੈੱਟ ਆ। ਬਾਕੀ ਜਿਹੜਾ ਇਹਦੀ ਜੱਜਮੈਂਟ ਹੈ ਤੁਸੀਂ ਇੱਥੇ ਆਣ ਕੇ ਕਰ ਸਕਦੇ, ਦੇਖ ਸਕਦੇ ਜੋ। ਇਹਦੇ ਜੇ ਰੇਟ ਦੀ ਗੱਲ ਕਰੀਏ, ਇਹ 50 55, ਸੌਰੀ 55 60 ਦੇ ਵਿੱਚ ਵਿੱਚ ਵਿਕਦਾ, ਪਰ ਹੁਣ ਜੇ ਤੁਹਾਨੂੰ ਗੱਲ ਕਰੀਏ ਇਸ ਸ਼ੀਸ਼ੇ ਦੇ ਨਾਲ ਸਿਰਫ ਤੇ ਸਿਰਫ 45,000 ਰੁਪਏ ਦਾ ਸੈੱਟ ਦਿੱਤਾ ਜਾਏਗਾ। ਉਹ
ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ 65-65 ਹਜ਼ਾਰ, 60-60 ਹਜ਼ਾਰ ਦੇ ਆ, ਇਹ ਵੀ 45,000 ਚ ਕਰਤੇ। ਮੈਂ ਚੈਲੰਜ ਕਰਦਾ ਠੋਕ ਕੇ, ਪੂਰੇ ਪੰਜਾਬ 'ਚ ਨਹੀਂ ਮਿਲਣਾ ਜੋ ਰੇਟ ਤੁਹਾਨੂੰ ਅਸੀਂ ਦੇ ਰਹੇ ਆ। ਇੱਕ ਇਹ ਦਿਖਾਇਆ, ਇੱਕ ਆਹ ਜ਼ਰੂਰ ਦਿਖਾ ਦਿਓ ਜੀ। ਬਹੁਤ ਸੋਹਣਾ ਕਲਰ ਹੈਗਾ, ਮਹਾਰਾਜਾ ਸਟਾਈਲ। ਤੁਸੀਂ ਜੱਟ ਜ਼ਿਮੀਂਦਾਰ ਹੋ, ਵੱਡਾ ਪਰਿਵਾਰ ਹੈਗਾ, ਚੇਅਰਾਂ ਵੀ ਕਾਫੀ ਹੈਗੀਆਂ। ਵੱਡੀ ਗੱਲ ਦੇਖੋ, ਸ਼ੀਸ਼ਾ ਵੀ ਬਲੈਕ ਆ। ਬਲੈਕ ਸ਼ੀਸ਼ਾ ਵੈਸੇ ਵੀ ਐਕਸਪੈਂਸਿਵ ਹੁੰਦਾ ਨਾਰਮਲ ਸ਼ੀਸ਼ੇ ਨਾਲੋਂ, ਇਹਨਾਂ ਨੇ ਬਲੈਕ ਸ਼ੀਸ਼ੇ ਲਾਤੇ ਆ। ਆਹ ਸੈਟ ਹੀ ਇਕੱਠੀ ਬਣਾਤੀ ਆ। ਬੈਠ ਕੇ ਤੁਸੀਂ ਦੇਖੋ, ਕੱਪੜਾ ਬੜਾ ਸੋਹਣਾ, ਕੁਸ਼ਨ ਬਹੁਤ ਸੁਪਰ ਹੈਗੀਆਂ। ਬਾਈ ਜੀ, ਕਿੰਨੀਆਂ ਸੀਟਾਂ ਬਣ ਜਾਂਦੀਆਂ?
ਇਹ ਜਿਹੜਾ ਗਲਾਸ ਹੈ ਨਾ ਤੱਗੜ ਸਾਹਿਬ, ਇਹ ਬੈਬਲਿੰਗ ਹੋਈ ਆ। 12 mm ਦੇ ਗਲਾਸ ਨੂੰ ਬੈਬਲਿੰਗ ਕੀਤੀ ਆ, ਜਿਹੜਾ ਕਿ ਰੇਂਜ ਸਭ ਤੋਂ ਉੱਪਰ ਹੁੰਦੀ ਆ, ਪਲੱਸ ਬਲੈਕ ਹੋਵੇ। ਇਹ ਜਿਹੜਾ ਤੁਹਾਨੂੰ ਇਨਕਲੂਡ ਦਿੱਤਾ ਜਾਣਾ ਵਾ, 2000 ਦੇ ਕਰੀਬ ਕਰੀਬ ਜਿਹੜਾ ਵਾ ਆਪਦਾ ਇਹਦਾ ਪ੍ਰਾਈਸ ਹੁੰਦਾ ਗਲਾਸ ਦਾ, ਇਹ ਤੁਹਾਨੂੰ ਇਨਕਲੂਡ ਦਿੱਤਾ ਜਾਣਾ। ਜਿੱਦਾਂ ਇਹ ਸੈੱਟ ਆ, ਇਹ ਤੁਸੀਂ ਸਾਡੇ ਤੋਂ 47,000 ਰੁਪਏ ਦਾ ਲੈ ਸਕਦੇ ਜੋ। ਆਹ ਸੈੱਟ ਦੇਖੋ ਜੀ, ਠੀਕ ਹੈ ਜੀ, ਇਹ ਸੈੱਟ 80 80, 85 85 ਹਜ਼ਾਰ ਵਾਲੇ ਆ। ਸਾਡੇ ਕਹਿਣ ਤੇ ਨਾ ਜਾਇਓ, ਆਪ ਚੈੱਕ ਕਰਿਓ, ਆਪ ਤਸੱਲੀ ਕਰਿਓ, ਫਿਰ ਲਿਓ। ਮੈਂ ਤਾਂ ਤੁਹਾਨੂੰ ਇਹ ਵੀ ਕਹਿ ਰਿਹਾ ਵੀ ਤੁਹਾਨੂੰ ਰੇਟ ਦੱਸ ਰਿਹਾ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਖਰੀਦੋ। ਉਹ ਤੁਸੀਂ ਆਪ ਦਾ ਆਪ ਦੇਖ ਕੇ ਤਸੱਲੀ ਕਰਕੇ ਫਿਰ ਖਰੀਦਿਓ। ਗਰੰਟੀ 5 ਸਾਲ ਦੀ, ਬੈਬਲਿੰਗ ਸ਼ੀਸ਼ਾ।
ਬਾਈ ਜੀ, ਰੇਟ ਕੀ ਆ?
ਇਹਦਾ ਜਿਹੜਾ ਰੇਟ ਹੈ ਤੱਗੜ ਸਾਹਿਬ, ਸਿਰਫ 47,000 ਰੁਪਈਆ, ਸਭ ਤੋਂ ਵੱਡੇ ਸੈੱਟ ਦਾ 47,000 ਚੇਅਰਾਂ। ਬਾਕੀ ਜਿਹੜਾ ਇਹਦੇ ਵਿੱਚ ਪੀਯੂ ਵਰਕ ਹੋਇਆ ਵਾ, ਜਿਹੜਾ ਕਿ ਉਹਨੂੰ ਕਹਿੰਦੇ ਲੱਕੜ ਦਾ ਵਰਕ ਹੋਇਆ, ਉਹ ਜੇ ਥੋੜਾ ਦਿਖ ਰਿਹਾ ਵਾ ਦਿਖਾਇਆ ਜਾਵੇ, ਨਹੀਂ ਤੇ ਜਗ੍ਹਾ ਦੀ।
ਦੇਖੋ, ਬਹੁਤ ਸੋਹਣਾ ਰਾਇਲ ਸੋਫਾ ਹੈਗਾ, ਜਿਹੜੇ ਵੱਡੇ ਵੱਡੇ ਰਾਇਲ ਘਰਾਂ ਦੇ ਵਿੱਚ ਪਏ ਹੁੰਦੇ, ਇਦਾਂ ਦੇ ਸੋਫੇ ਤੁਸੀਂ ਚੈੱਕ ਕਰ ਲਓ। ਬਹੁਤ ਵੀਡੀਓ ਦੇਖਿਆ ਹੋਣਾ, ਕੋਈ 80,000 ਮੰਗ ਲੈਂਦਾ, ਕੋਈ 75,000 ਮੰਗ ਲੈਂਦਾ, ਪਰ ਇਹ Sekhon Furniture House ਤੇ ਲੈ ਜਾਓ ਸਿਰਫ 47,000 ਚ। ਚੈਲੰਜ ਕਰਦੇ ਆ, 80-85,000 ਤੋਂ ਘੱਟ ਨਹੀਂ, 80,000 ਵਾਲਾ ਸੋਫਾ 47,000 ਚ ਲੈ ਜਾਓ ਤੁਸੀਂ।
47,000 ਰੁਪਏ ਦੇ ਵਿੱਚ ਬੈਬਲਿੰਗ ਗਲਾਸ, 5 ਸਾਲ ਗੱਦੀ ਦੀ ਗਰੰਟੀ, 95 mm ਦੀ ਗੱਦੀ HR ਦੀ। ਜੇ ਇਸ ਤੋਂ ਇਲਾਵਾ ਕੁਝ ਵੀ ਨਿਕਲੇ, ਫ੍ਰੀ ਦੇ ਵਿੱਚ ਸੋਫਾ ਦੇ ਦਾਂਗੇ। ਉਸ ਤੋਂ ਬਾਅਦ ਆਹ ਦੇਖੋ ਜੀ, ਇਹ ਸਿਰਫ ਤੇ ਸਿਰਫ ਇੱਕ ਹੀ ਸੈੱਟ ਆ, ਇੱਕ ਦਾ ਹੀ ਰੇਟ ਹੋਊਗਾ ਜੀ। ਬਾਅਦ ਚੋਂ ਨਾ ਕਿਉਂ ਹਨਾ, ਜਿੱਦਾਂ ਕਈਆਂ ਨੂੰ ਭੁਲੇਖਾ ਲੱਗਦਾ ਜਾਂ ਕਈ ਵੀਰ ਵੀਡੀਓ ਨਹੀਂ ਪੂਰੀ ਵੇਖਦੇ, ਪਲੀਜ਼ ਇਹ ਤੁਹਾਨੂੰ ਜਿੱਦਾਂ ਦੱਸ ਰਿਹਾ, ਸਿਰਫ ਤੇ ਸਿਰਫ ਸ਼ੀਸ਼ਾ ਲਾ ਕੇ ਤੁਹਾਨੂੰ ਆਪਣਾ 38 ਜਿਹੜਾ 38,000 ਦਾ ਸੈੱਟ ਇਹ ਵਾਲਾ ਦਿੱਤਾ ਜਾਏਗਾ, ਜਿਹੜਾ ਮੈਂ ਕਹਿੰਦਾ ਵਰਲਡ ਵੇ ਘੁੰਮ ਲਓ ਫਿਰ ਵੀ ਨਹੀਂ ਮਿਲੂਗਾ ਕੁਆਲਿਟੀ ਦੇ ਅਕੋਰਡਿੰਗ।
ਦੇਖੋ, ਬਾਜ਼ਾਰਾਂ 'ਚ ਜਾਂਦੇ ਆ, ਸਿਰਫ 7 7 ਸੀਟਰ ਹੀ ਤੁਹਾਨੂੰ 38 38,000 ਦਿੰਦੇ ਆ, ਉਹ ਵੀ ਲੋ ਕੁਆਲਿਟੀ। ਇਹ ਬਹੁਤ ਸੋਹਣਾ ਕੰਟਰਾਸਟ ਦੇ ਨਾਲ ਮੈਚ ਕੀਤਾ ਆ। ਇੱਥੇ ਤੁਸੀਂ ਦੇਖੋ, ਕੱਪੜਾ ਬਹੁਤ ਸੋਹਣਾ, ਜਿਹੜੀ ਅੰਦਰ ਹਨਾ ਪਾਇਆ, ਉਹ ਵੀ ਫੋਮ ਪਾਈ ਆ, ਇਹ ਨਹੀਂ ਵੀ ਲੀਰਾਂ ਲੂਰਾਂ ਪਾਤੀਆਂ।
ਫਾਈਬਰ ਜਿਹੜੀ ਵੀ ਅੰਦਰ ਹੁੰਦੀ ਆ, ਸਾਰੀ ਫਸਟ ਦੀ ਫਾਈਬਰ ਹੁੰਦੀ ਆ, ਕੋਈ ਵੱਡੀ ਗੱਲ ਨਹੀਂ ਹੁੰਦੀ। ਅਸੀਂ ਤੇ ਗਾਹਕ ਨੂੰ ਇਹ ਕਹਿੰਦੇ ਹੁੰਦੇ ਵੀ ਤੁਸੀਂ ਚੈੱਕ ਕਰਨਾ, ਚੈੱਕ ਕਰ ਸਕਦੇ ਜੋ, ਕੋਈ ਚੱਕਰ ਨਹੀਂ। ਤੁਹਾਡੇ ਕਰਕੇ ਕੋਈ 2-400 ਦਾ ਕੁਸ਼ਨ ਦਾ ਨੁਕਸਾਨ ਹੋ ਜੂ, ਕੋਈ ਵੱਡੀ ਗੱਲ ਨਹੀਂ, ਤੁਹਾਡੇ ਮਨ ਦੀ ਤਸੱਲੀ ਹੋਣ ਲਈ। ਆ ਵੀ ਦੇਖੋ, 45,000 ਰੁਪਏ ਦੇ ਵਿੱਚ ਸੈੱਟ ਲੱਗਾ, ਠੀਕ ਹੈ ਜੀ। ਤੁਹਾਨੂੰ ਜਿੱਦਾਂ 45, 47, 32,000 ਹਰ ਤਰ੍ਹਾਂ ਦੇ ਸੈੱਟ ਦਿਖਾ ਰਹੇ ਆ। ਆ ਜਾਓ, ਇੱਕ ਦੇ ਵਿੱਚ ਹੋਰ ਤੁਹਾਡਾ ਫਾਇਦਾ ਕਰਾਈਏ। ਆਹ ਸੈੱਟ ਸਾਡਾ ਆਪਦਾ ਕੀ ਉਹਨੂੰ ਕਹਿੰਦੇ, ਜਿੱਦਾਂ ਦੇਖੋ ਇਹ ਵਾਲਾ ਸੈੱਟ ਆ, ਇਹਦਾ ਰੇਟ ਹੋਊਗਾ 50-55 ਦੇ ਆਸ-ਪਾਸ। ਇਹ ਸਿਰਫ ਤੇ ਸਿਰਫ ਚੇਅਰਾਂ ਵਾਲਾ ਸੈੱਟ ਜਿਹੜਾ ਹੁੰਦਾ ਵਾ, ਆਪਾਂ ਲੋਬੀ 'ਚ ਵੀ ਡਾਹ ਸਕਦੇ ਆ ਲੰਮੇ ਪੈਣ ਨੂੰ। ਇਹਦੇ ਨਾਲ ਦੀਵਾਨ ਲੱਗਾ ਹੁੰਦਾ ਖੁੱਲ੍ਹਾ ਚੌੜਾ। ਇਹ ਦੀਵਾਨ ਲੱਗੇ ਹੋਣ ਕਰਕੇ ਇਹ 'ਚ ਮਟੀਰੀਅਲ ਆਲਰੇਡੀ ਬਹੁਤ ਭਾਰਾ ਵਰਤਿਆ ਜਾਂਦਾ, ਕਿਉਂਕਿ ਇੱਥੇ ਬੰਦਾ ਲੰਮੇ ਪੈਂਦਾ, ਜ਼ਿਆਦਾ ਟਾਈਮ ਇਹਨੂੰ ਆਪਾਂ ਯੂਜ਼ ਕਰਦੇ ਆ।
ਜੀ।
ਇਹ ਸਿਰਫ ਤੇ ਸਿਰਫ 40,000 ਰੁਪਏ ਦੇ ਵਿੱਚ ਸੈੱਟ ਤੁਹਾਨੂੰ ਦਿੱਤਾ ਜਾਏਗਾ। ਸਿਰਫ ਤੇ ਸਿਰਫ ਇਹ ਜਿਹੜੇ ਰੇਟ ਆ ਨਾ, ਇਹ ਸਾਡੇ ਅਵੇਲੇਬਲ ਸਟਾਕ ਤੇ ਜਾਂ ਜਿਹੜਾ ਥੋੜਾ ਬਹੁਤ ਆਪਣੇ ਤੋਂ ਗੋਦਾਮ 'ਚ ਹੋਊਗਾ ਜਿੰਨਾ ਕੁ ਸਟਾਕ ਉਹਦੇ ਤੇ ਹੋਣਗੇ। ਨਵੇਂ 'ਚ ਆਪ ਦਾ ਕੀ ਉਹਨੂੰ ਕਹਿੰਦੇ ਰੇਟ ਇਹ ਨਹੀਂ ਹੋਣਗੇ।
ਮੈਂ ਚਾਹੁੰਦਾ ਆ ਧਿਆਨ ਦੇ ਨਾਲ ਬੜਾ ਬਰੀਕੀ ਨਾਲ ਸੋਫਾ ਤੁਸੀਂ ਚੈੱਕ ਕਰਾ ਦਿਓ।
ਬਿਲਕੁਲ
ਇਹ ਤੁਸੀਂ ਏਅਰਪੋਰਟ ਵੇਟਿੰਗ ਲੌਂਜ ਦੇ ਵਿੱਚ ਹੁੰਦੇ, ਉੱਥੇ ਇਦਾਂ ਦੇ ਹੁੰਦੇ, ਦੀਵਾਨ ਹੋ ਗਿਆ, ਨਾਲ ਸੋਫਾ ਹੋ ਗਿਆ, ਕੱਪ ਹੋਲਡਰ ਹੋ ਗਏ। ਇੱਧਰ ਦੇਖੋ ਚੇਅਰ ਦਾ ਸਾਈਜ਼ ਕਿੰਨਾ ਬੜਾ ਸੋਹਣਾ। ਆਹ ਦੇਖੋ ਕਿੰਗ ਸਾਈਜ਼ ਚੇਅਰ ਜਿਹੜੀ ਹੈ ਨਾ, ਇਹ ਵੀ ਤੁਸੀਂ 80 80 ਹਜ਼ਾਰ, 85 85 ਹਜ਼ਾਰ, ਪਰ ਇੱਥੋਂ ਇਹ ਵੀ 40,000 ਚ। ਇਹਦਾ ਵੀ ਫੁੱਲ ਚੈਲੰਜ ਆ, ਜਿੱਥੇ ਮਰਜ਼ੀ ਚੱਲ ਜਾਓ। ਦੇਖੋ,
15,000 ਦੀਆਂ ਤੱਕੜ ਸਾਹਿਬ ਚੇਅਰਾਂ ਹੀ ਨਾਲ ਲੱਗੀਆਂ, ਜਿੱਦਾਂ ਨਾਰਮਲੀ 40 ਦਾ ਆਪਾਂ ਸੈੱਟ ਦੇ ਦਿੱਤਾ, 6-7 ਹਜ਼ਾਰ ਰੁਪਏ ਦਾ ਟੇਬਲ ਲੱਗਾ ਵਾ, ਵੱਡਾ ਟੇਬਲ ਲੱਗਾ ਵਾ, ਠੀਕ ਹੈ ਜੀ।
ਹਾਂਜੀ,
ਉਸ ਤੋਂ ਬਾਅਦ ਜੇ ਗੱਲ ਕਰੀਏ ਜਿਹੜਾ 40,000 ਰੁਪਿਆ ਰੇਟ ਆ, ਇਹ ਲਿਖ ਕੇ ਦੇ ਦਾਂਗੇ, ਕੋਈ ਤੁਹਾਨੂੰ ਦਊਗਾ ਨਹੀਂ।
ਇੱਕ ਹੋਰ ਗੱਲ ਦੱਸ ਦਿੰਨੇ ਆ, ਇਹ ਜ਼ਰੂਰੀ ਸੂਚਨਾ, ਇਹ ਸਾਡੇ ਕੋਲ ਸਿੰਗਲ ਸੈੱਟ ਪਿਆ ਆ, ਜਿਹੜਾ ਲੱਕੀ ਕਸਟਮਰ ਆ ਜਿਹਨੂੰ ਪਤਾ। ਸੋ ਦੇਖੋ ਜੀ, ਆ ਸਾਰਾ ਚੈੱਕ ਕਰ ਲਓ। ਅਸੀਂ ਬਾਰ-ਬਾਰ ਕਹਿ ਰਹੇ ਆ, ਜਿੰਨਾ ਵੀ ਇੱਥੇ ਸਟਾਕ ਪਿਆ ਆ, ਇਹ ਜਿਹੜਾ ਪਹਿਲਾਂ ਆਜੂ ਉਹਨੂੰ ਮਿਲੂਗਾ। ਲਗਜ਼ਰੀ ਸਟਾਕ ਆ, ਇੱਕ ਇੱਕ ਦੋ ਦੋ ਪੀਸ ਆ, ਜਿਹੜਾ ਪਹਿਲਾਂ ਆ ਗਿਆ ਉਹਨੂੰ ਮਿਲਣਾ। ਇਦਾਂ ਨਾ ਹੋਵੇ ਤੁਸੀਂ ਵੀਡੀਓ ਦੇਖ ਰਹੇ ਆ, ਸੋਚ ਰਹੇ ਚਲੋ ਹਫ਼ਤੇ ਬਾਅਦ ਜਾਵਾਂਗੇ, 3 ਦਿਨਾਂ ਬਾਅਦ ਜਾਵਾਂਗੇ, ਬਾਅਦ 'ਚ ਸਾਨੂੰ ਨਾ ਕਿਹੋ, ਛੇਤੀ ਆ ਜਾਓ। ਬਾਜ਼ਾਰ ਨਾਲੋਂ 30 30 35 35 ਹਜ਼ਾਰ ਸਸਤੇ ਸੋਫੇ ਦੇ ਰਹੇ ਆ, ਬੈੱਡ ਦੇ ਰਹੇ ਆ, ਫਾਇਦਾ ਤੁਸੀਂ ਆ ਕੇ ਲੈ ਜਾਓ। ਲਓ ਵੀ ਲਗਜ਼ਰੀ ਸੋਫੇ ਦੇਖ ਲੈ, ਆਹ ਦੇਖੋ ਲਗਜ਼ਰੀ ਬੈੱਡ। ਸਾਡੇ ਕੋਲ ਆਉਣ ਦਾ ਫਾਇਦਾ ਕੀ ਆ, ਡਿਜ਼ਾਈਨਿੰਗ ਬਹੁਤ ਸਾਰੀ ਆ, ਕਲਰ ਕਰੈਕਸ਼ਨ ਬਹੁਤ ਆ, ਲਾਈਟਾਂ ਲੂਟਾਂ ਲੱਗੀਆਂ ਹੈਗੀਆਂ। ਇਹ ਜਿਹੜੇ ਬੈੱਡ ਪਏ ਆ ਬਾਜ਼ਾਰ ਦੇ ਵਿੱਚ 50 50 ਹਜ਼ਾਰ, 40 40 ਹਜ਼ਾਰ ਰੁਪਿਆ ਮੰਗਦਾ ਦੁਕਾਨਦਾਰ। ਇੱਧਰ ਵੀ ਦੇਖ ਲਓ, ਇੱਧਰ ਵੀ ਮਾੜਾ ਜਿਹਾ ਦਿਖਾ ਦਿਓ, ਬਹੁਤ ਸੋਹਣੇ ਬੈੱਡ ਆ। ਇਹ ਵੀ ਤੁਹਾਨੂੰ ਦੱਸ ਦਿੰਦੇ ਆ, ਜੋ ਸਟਾਕ ਦੇ ਵਿੱਚ ਪਿਆ ਇਹ ਹੀ ਆ, ਬਾਅਦ ਸਾਨੂੰ ਕਿਉਂ ਨਾ। ਬਾਈ ਜੀ, ਬੈੱਡਾਂ ਦੇ ਵਿੱਚ ਵੀ ਅੱਜ ਧਮਾਕੇਦਾਰ ਆਫਰ ਲਾ ਦਿਓ।
ਆਹ ਦੇਖੋ ਪਫੀ ਵਾਲਾ ਬੈੱਡ, ਗਰੰਟੀ ਤੁਹਾਨੂੰ ਦੱਸਿਆ ਹੀ ਹੁੰਦਾ ਪਲਾਈ ਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਲਾਈਟਾਂ ਪਫੀ ਵੀ ਵੱਡੀ ਵੀ ਜਿਹੜਾ ਬੈੱਡ ਦਾ ਸਾਈਜ਼ 7 ਫੁੱਟ ਤੱਕ ਹੋ ਜਾਂਦਾ, ਜਵਾਨ ਤੋਂ ਜਵਾਨ ਬੰਦਾ ਸੌਂ ਸਕਦਾ ਇਹਦੇ ਤੇ। ਤੇ ਜੇ ਇਹਦੀ ਗੱਲ ਕਰੀਏ ਇਹਦਾ ਰੇਟ ਕਦੇ 24, ਕਦੇ 22, ਕਦੇ 25, 30, ਵੈਸੇ ਮਾਰਕੀਟ ਦੇ ਲਾਗੇ 30 ਤੂੰ ਦੇ ਲਾਗੇ ਬੰਨੇ ਹੁੰਦਾ ਨਾ, ਥੋੜਾ ਉੱਤੇ ਥੱਲੇ ਹੋ ਸਕਦਾ। ਬਾਕੀ ਜਿਹੜਾ ਆਪਣਾ ਰੇਟ ਹੁਣ ਤੁਹਾਨੂੰ ਮਿਲਣਾ ਵਾ ਇਹਦੇ ਵਿੱਚ 20,000 ਰੁਪਿਆ। ਮਾਡਲ ਤੁਸੀਂ ਦੇਖ ਸਕਦੇ ਜੋ, ਆ ਵੀ ਦੇਖੋ 20,000 ਰੁਪਿਆ, ਆ ਵੀ ਦੇਖੋ ਪਫੀ ਵਾਲਾ 20,000 ਰੁਪਿਆ। ਇਹਦੇ 'ਚ ਇੱਕ ਮਾਡਲ ਇਹ ਸੇਲ ਵੀ ਆ ਮੇਰੇ ਹਿਸਾਬ ਨਾਲ, ਚਲੋ ਉਹ ਤੇ ਕੋਈ ਨਹੀਂ, ਨਵਾਂ ਬਣ ਕੇ ਲੱਗ ਜਾਏਗਾ। ਆਹ ਦੇਖੋ ਜਿਹੜਾ ਬੈੱਡ 22,000 ਰੁਪਏ ਵਾਲਾ ਦਾ ਬਾਰਡਰ ਦਾ 9 ਫੁੱਟ ਹੈਵੀ ਦੇ ਵਿੱਚ, ਵੱਡੀ ਪੇਟੀ ਦੇ ਵਿੱਚ, ਵੱਡੀ ਪੇਟੀ ਮੀਨਜ਼ ਵੱਡੇ ਬਕਸੇ ਦੇ ਵਿੱਚ, ਸਿਰਫ ਤੇ ਸਿਰਫ 17,000 ਰੁਪਏ ਦਾ। ਉਸ ਤੋਂ ਬਾਅਦ ਰੇਟ ਇੰਨੇ ਵਧੀਆ ਤਰੀਕੇ ਨਾਲ ਦੱਸਣ ਦਾ ਕਾਰਨ ਇੱਕੋ ਹੀ ਆ ਦਰਸ਼ਕੋ, ਆਪਾਂ ਤੁਸੀਂ 200 ਕਿਲੋਮੀਟਰ 100 ਕਿਲੋਮੀਟਰ ਤੋਂ ਆਉਣਾ ਹੁੰਦਾ, ਤੁਹਾਨੂੰ ਹਰ ਗੱਲ ਕਲੀਅਰ ਹੋਣੀ ਚਾਹੀਦੀ।
ਆ ਤੁਸੀਂ ਦੇਖੋ,
ਨਾ ਕਿ ਦੂਜਿਆਂ ਵੀਡੀਓ ਵਾਂਗੂ ਵੀ ਆਪਦਾ ਦੋ ਤਿੰਨ ਚੀਜ਼ਾਂ ਦੇ ਰੇਟ ਦੇ ਤੇ ਬਾਕੀ ਜਦੋਂ ਗਾਹਕ ਆਇਆ ਉਹਦੇ ਵਿੱਚ ਉਹਦਾ ਕੋਈ ਬੈਨੀਫਿਟ ਨਾ ਹੋਵੇ, ਉਦਾਂ ਦਾ ਕੋਈ ਕੰਮ ਨਹੀਂ। ਰੇਟ ਤਾਈਓ ਸ਼ੀਸ਼ੇ ਵਰਗੇ ਤੁਹਾਡੇ ਸਾਫ਼ ਕਰਤੇ, ਗਾੜੀ ਤੁਹਾਨੂੰ ਲੱਗੇ ਫਾਇਦਾ ਮੋਸਟ welcome, ਨਹੀਂ ਲੱਗੇ ਧੰਨਵਾਦ।
ਦੇਖੋ, ਰੇਟ ਦਾ ਘੱਟ ਆ, ਕੱਪੜਾ ਬਹੁਤ ਸੋਹਣਾ, ਗੋਲਡਨ ਪੱਤੀਆਂ ਉੱਤੇ ਪਾਲਿਸ਼ ਦੇਖੋ, ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ। ਨਹੀਂ ਤਾਂ ਇੱਥੇ ਹਲਕੇ ਜਿਹੇ ਬਲਬ ਵੀ ਲਾਏ ਜਾ ਸਕਦੇ ਸੀ ਨਾ। ਇਦਾਂ ਦੇ ਬੈੱਡ ਬਾਰ-ਬਾਰ ਕਹਿੰਦੇ ਆ, ਛੇਤੀ ਛੇਤੀ ਆ ਜਾਓ, ਮੁੜ ਕੇ ਸਾਨੂੰ ਨਾ ਕਿਉਂ ਮਿਲਿਆ ਨਹੀਂ। ਮਿਲਣਾ ਉਹਨੂੰ ਆ ਜਿਹੜਾ ਪਹਿਲਾਂ ਆ ਜਾਊਗਾ। ਆਹ ਦੇਖੋ ਕਿੰਨਾ ਸੋਹਣਾ, ਸਾਡੇ ਜਿੱਦਾਂ ਦੇ ਕਰਟਨ ਹੈਗੇ ਆ, ਕੰਧਾਂ ਦੇ ਰੰਗ ਹੈਗੇ ਆ, ਹੋਰ ਫਰਨੀਚਰ ਪਿਆ, ਉਹਦੇ ਨਾਲ ਮੈਚ ਕਰਕੇ ਤੁਸੀਂ ਲੈ ਕੇ ਜਾ ਸਕਦੇ ਆ। ਆਹ ਵੀ ਬਾਈ ਜੀ ਦੱਸ ਦਿਓ।
ਇਹ ਮਾਡਲ ਉਦਾਂ ਤੇ ਹੈਗਾ 30,000 ਰੁਪਏ ਵਾਲਾ, ਸਿਰਫ ਇਹ ਇਸੇ ਮਾਡਲ ਤੇ ਰੇਟ ਹੋਊਗਾ ਸਿਰਫ ਤੇ ਸਿਰਫ 20,000 ਰੁਪਿਆ, ਠੀਕ ਹੈ ਜੀ।
ਹਾਂਜੀ ਜੀ ਬਾਈ,
ਬਾਕੀ ਇਹਦੇ ਨਾਲ ਦੇ ਮਾਡਲ ਆਪਣੇ ਤੋਂ 18 18 ਦੇ ਵਿੱਚ ਵੀ ਹੈਗੇ ਆ। ਇਹ ਮਾਡਲ ਜਦੋਂ ਤੁਸੀਂ ਲਾਈਵ ਆ ਕੇ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂ ਇਹ ਮਹਿੰਗਾ ਕਿਉਂ ਆ।
ਆਹ ਬਹੁਤ ਸੋਹਣਾ ਬੈੱਡ ਆ, ਮੈਨੂੰ ਸਭ ਤੋਂ ਪਸੰਦ ਇਹ ਆਇਆ।
ਇਹ ਸਿਰਫ ਤੇ ਸਿਰਫ ਜਿਹੜਾ ਤੱਗੜ ਸਾਹਿਬ 28,000 ਰੁਪਏ ਦਾ, 35 ਤੋਂ 40,000 ਰੁਪਏ ਵਾਲਾ ਲੁਧਿਆਣੇ ਜੋ।
ਦੇਖੋ, ਬਾਜ਼ਾਰ ਦਾ ਰੇਟ 40-45 ਹਜ਼ਾਰ ਆ, ਪਰ Sekhon Furniture House ਲੈ ਕੇ 35,000 ਲਾਇਆ, ਪਰ ਅੱਜ ਆਫਰ ਲਾਤੀ, ਸਟਾਕ ਕਲੀਅਰ ਸੇਲ। ਇਹ ਜਿਹੜਾ 45,000 ਵਾਲਾ ਬੈੱਡ ਆ, 28,000 ਚ ਕਰਤਾ, ਲੈ ਜਾਓ।
ਉਸ ਤੋਂ ਬਾਅਦ
ਇੱਕ ਇੱਕ ਪੀਸ ਆ, ਇੱਕ ਇੱਕ ਪੀਸ ਬਾਰ-ਬਾਰ ਰੌਲਾ ਪਾ ਕੇ ਦੋਨੇ ਹੀ ਬਾਹਾਂ ਖੜੀਆਂ ਕਰਕੇ ਕਹਿ ਰਹੇ ਆ। ਬਾਈ, ਆ ਵੀ ਸੋਫੇ ਬੜੇ ਸੋਹਣੇ ਆ।
ਬਾਕੀ ਜਿੱਦਾਂ ਇਹ ਤੱਗੜ ਸਾਹਿਬ ਆਪਣਾ ਉਹੀ 16,000 ਰੁਪਏ ਵਾਲੇ ਸੈੱਟ ਦੇ ਮਾਡਲ ਆ ਜੀ, ਜਿੱਦਾਂ 16 15.5 ਵਾਲੇ ਮਾਡਲ ਆ, ਸ਼ੀਸ਼ਾ ਪਾ ਕੇ। ਬਾਕੀ ਜੇ ਸ਼ੀਸ਼ੇ ਦੀ ਗੱਲ ਕਰੀਏ 700-800 ਦਾ ਸ਼ੀਸ਼ਾ ਹੁੰਦਾ, ਕਈ ਪਹਿਲੋਂ ਨਹੀਂ ਦੱਸਦੇ, ਬਾਅਦ ਚੋਂ ਸ਼ੀਸ਼ੇ ਬਾਰੇ ਦੱਸਦੇ, ਮੈਂ ਤੁਹਾਨੂੰ ਪਹਿਲੋਂ ਹੀ ਦੱਸ ਰਿਹਾ।
Dinning Table ਵੀ ਦੱਸ ਦਿਓ।
ਫਿਰ ਡਾਈਨਿੰਗ ਜਿਹੜਾ ਵਾ ਤੁਹਾਨੂੰ 26-27,000 ਰੁਪਏ ਤੋਂ ਲੈ ਕੇ 30, 35 35 ਦੇ ਵਿੱਚ ਵਿੱਚ ਡਾਈਨਿੰਗ ਸੈੱਟ ਵਧੀਆ ਦੇ ਦਾਂਗੇ। ਫਿਰ ਉਸ ਤੋਂ ਬਾਅਦ ਆਹ ਦੇਖੋ
ਦੇਖੋ, ਸ਼ੀਸ਼ੇ ਵਾਲੇ Dinng Table ਵੀ ਹੈਗੇ ਆ ਸਾਡੇ ਕੋਲ, ਮਾਰਬਲ ਵਾਲੇ ਵੀ ਹੈਗੇ ਆ, ਪੱਥਰ ਵਾਲੇ ਹੈਗੇ ਆ, ਟਾਲੀ ਦੀ ਲੱਕੜ ਆ, ਕੱਪੜਾ ਬੜਾ ਸੋਹਣਾ ਆ। ਕੋਈ 25,000, ਕੋਈ 26,000, ਕੋਈ 28,000 ਇਦਾਂ ਮਿਲ ਜਾਣਾ। ਵਿਆਹਾਂ ਸ਼ਾਦੀਆਂ ਦੇ ਦਿਨ ਚੱਲਦੇ ਆ, ਕਿਸੇ ਨੇ ਪੈਕੇਜ ਵੀ ਲੈਣਾ ਆ, ਕੋਈ ਕਹਿੰਦਾ ਮੈਨੂੰ ਬੈੱਡ, ਸੋਫਾ, ਅਲਮਾਰੀ, ਜਿਹੜਾ ਕਿ ਹੋਰ ਵੀ ਜੋ ਪੈਕੇਜ ਹੈਗਾ, ਕੁਝ ਇਦਾਂ ਦਾ ਕਸਟਮਰ ਲਈ ਹੈਗਾ ਜਿਹਦੇ 'ਚ ਫਾਇਦਾ ਹੋ ਜਾਵੇ ਉਹਨਾਂ ਦਾ।
ਤੱਗੜ ਸਾਹਿਬ, ਆਹ ਦੇਖੋ ਬੈੱਡ 6 ਫੁੱਟਾ, ਅਲਮਾਰੀ 7-5 ਦੀ ਨੋਟ ਕਰੀ ਜਾਇਓ ਜੀ। ਜਿਹੜਾ ਸੋਫਾ ਵਾ ਆਪਦਾ 7 seater sofa with glass table, press table 6x2 ਦਾ। ਉਸ ਤੋਂ ਬਾਅਦ ਜੇ ਡਰੈਸਿੰਗ ਦੀ ਗੱਲ ਕਰੀਏ, ਇਹ ਆਪਣੀ 6x2 ਦੀ। ਤੇ ਗੱਦੇ ਦੀ ਗੱਲ ਕਰੀਏ, ਗੱਦਾ ਅਸੀਂ ਨਾਰਮਲੀ ਤੇ ਵੈਸੇ ਉੱਤੇ ਰੱਖਦੇ ਹਾਂ। ਗੱਦੇ ਦੀ ਜੇ ਗੱਲ ਕਰੀਏ, ਅਸੀਂ ਉੱਪਰ ਜਿਹੜਾ 1 ਸਾਲ ਵਾਲਾ ਗੱਦਾ ਇਹਦੇ ਉੱਤੇ ਰੱਖਦੇ ਹਾਂ, ਬਾਕੀ ਤੁਸੀਂ 2 ਸਾਲ ਵਾਲਾ, 3 ਸਾਲ ਵਾਲਾ ਕਰਾ ਸਕਦੇ ਹੋ, ਉਹਦਾ ਤੁਸੀਂ ਰੇਟ ਲੈ ਸਕਦੇ ਜੋ। ਇਹਦਾ ਡਿਲੀਵਰੀ ਵਿੱਚ ਦੇ ਕੇ ਜਿਹੜਾ ਇਹਦਾ ਪ੍ਰਾਈਜ਼ ਹੈ ਸਿਰਫ ਤੇ ਸਿਰਫ 51,000 ਰੁਪਈਆ, ਜਿਹਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੋਊਗੀ। ਚੀਜ਼ਾਂ ਤੁਸੀਂ ਫੇਰ ਗਿਣ ਲਿਓ, ਇੱਕ ਬੈੱਡ, ਦੂਜਾ ਗੱਦਾ, ਤੀਜੀ ਡਰੈਸਿੰਗ, ਚੌਥੀ ਅਲਮਾਰੀ 7-5 ਦੀ, ਛੇਵਾਂ ਸੋਫਾ, ਸੱਤਵਾਂ ਟੇਬਲ, ਅੱਠਵਾਂ ਪ੍ਰੈਸ ਟੇਬਲ, ਠੀਕ ਹੈ ਜੀ। 8 ਦੇ ਲਗਭਗ ਆਈਟਮਾਂ ਹੋ ਗਈਆਂ 51,000। ਸਾਰੇ ਪੰਜਾਬ 'ਚ ਜਿੱਥੇ ਵੀ ਬੈਠੇ ਜੋ ਡਿਲੀਵਰੀ ਫ੍ਰੀ, Free free.
ਲਓ ਵੀ, ਤੁਹਾਡੇ ਲਈ ਬਹੁਤ ਸੋਹਣਾ Sekhon Furniture ਨੇ ਪੈਕੇਜ ਤਿਆਰ ਕਰਤਾ। ਬਾਜ਼ਾਰ 'ਚ ਆਉਂਗੇ 85,000, 90,000। ਹੁਣ ਚੀਜ਼ਾਂ ਨੋਟ ਕਰ ਲਓ। ਆਹ ਦੇਖੋ ਡਰੈਸਿੰਗ ਟੇਬਲ, ਉਹਦੇ ਨਾਲ ਤੁਸੀਂ ਆ Bed ਦੇਖੋ ਬੜਾ ਸੋਹਣਾ, Bed ਦੇ ਨਾਲ ਗੱਦੇ ਆ ਗਏ। ਅਲਮਾਰੀ ਦੇਖੋ ਕਿੰਨੀ ਸੋਹਣੀ ਆ, ਵੱਡਾ ਸਾਈਜ਼ ਆ। ਫਿਰ ਤੁਸੀਂ ਸੋਫਾ ਚੈੱਕ ਕਰ ਲਓ, 8-9 ਸੀਟਾਂ ਬਣ ਗਈਆਂ। ਸੋਫੇ ਦੇ ਨਾਲ ਟੇਬਲ, ਟੇਬਲ ਦੇ ਉੱਤੇ ਸ਼ੀਸ਼ਾ ਵੀ ਨਾਲ ਦਵਾਂਗੇ। ਫਿਰ ਤੁਹਾਨੂੰ ਆ ਦੇਣਾ ਹੈਗਾ ਪ੍ਰੈਸ ਟੇਬਲ। ਚੈਲੰਜ ਕਰਦੇ ਆ ਜੇ ਕੋਈ 85 90 ਹਜ਼ਾਰ ਤੋਂ ਘੱਟ ਦੇ ਦੇਵੇ, ਪਰ Sekhon Furniture ਤੇ ਆ ਜਾਓ, ਸਿਰਫ 51,000 ਰੁਪਏ ਦੇ ਵਿੱਚ ਸਾਰਾ ਸਮਾਨ ਲੈ ਜਾਓ। ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਫ੍ਰੀ, ਭਾਵੇਂ ਤੁਸੀਂ ਪਿੰਡ ਤੋਂ, ਭਾਵੇਂ ਤੁਸੀਂ ਸ਼ਹਿਰ ਤੋਂ, ਤੁਸੀਂ ਗੱਡੀ ਦਾ ਖਰਚਾ ਨਹੀਂ ਦੇਣਾ, ਬਿਲਕੁਲ ਹੋਮ ਡਿਲੀਵਰੀ ਫ੍ਰੀ ਆ। ਇੱਥੇ ਫਾਇਦਾ ਕੀ ਹੈਗਾ? ਤੁਸੀਂ ਸਾਡੇ NRI ਭਰਾ ਹੋ, ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ, ਚਾਹੇ ਤੁਸੀਂ ਯੂਰਪ ਤੋਂ, ਨਿਊਜ਼ੀਲੈਂਡ, ਆਸਟ੍ਰੇਲੀਆ, ਦੁਬਈ, ਤੁਹਾਡੇ ਰਿਸ਼ਤੇਦਾਰ ਆ, ਕੋਈ ਭੂਆ ਆ, ਕੋਈ ਮਾਸੀ ਆ, ਕੋਈ ਤਾਇਆ, ਚਾਚਾ, ਭਤੀਜਾ, ਤੁਸੀਂ ਉਹਨਾਂ ਨੂੰ ਗਿਫਟ ਦੇਣਾ ਚਾਹੁੰਦੇ ਹੋ, ਆ ਨੰਬਰ ਸਕਰੀਨ ਤੇ ਆ ਰਿਹਾ, ਸੇਖੋਂ ਸਾਹਿਬ ਨੂੰ ਫੋਨ ਕਰੋ, ਡਾਇਰੈਕਟ ਗੱਲ ਕਰਨਗੇ। ਚਾਹੇ ਤੁਸੀਂ ਕਿਸੇ ਧੀ ਧਿਆਣੀ ਦੀ ਹੈਲਪ ਕਰਨੀ ਆ, ਵਿਆਹ ਸ਼ਾਦੀ ਦੇ ਵਿੱਚ ਉਹਨਾਂ ਨੂੰ ਗਿਫਟ ਦੇਣਾ, ਤਾਂ ਵੀ ਤੁਸੀਂ ਆਰਡਰ ਕਰ ਸਕਦੇ ਆ। ਇੱਕ ਗੱਲ ਧਿਆਨ 'ਚ ਰੱਖਿਓ, ਬੇਫਿਕਰ ਹੋ ਜਾਓ, Sekhon Furniture House ਪੰਜਾਬ ਦਾ ਬਹੁਤ ਵੱਡਾ ਬ੍ਰਾਂਡ ਆ, ਲੋਕ ਟਰਸਟ ਕਰ ਰਹੇ ਆ, 5 ਸਟਾਰ ਰੇਟਿੰਗ ਆ। ਬਹੁਤ ਸਾਰੀਆਂ ਵੀਡੀਓ ਤੁਸੀਂ ਕਰਦੇ ਹੋ, ਤੁਹਾਡੇ ਪੈਸੇ ਪੂਸੇ ਖਰਾਬ ਹੋ ਜਾਂਦੇ ਆ, ਕੋਈ ਫਰਨੀਚਰ ਮਾੜਾ ਦੇ ਦਿੰਦਾ। Saanjh Tv, Hardip Singh Taggar ਇਸ ਗੱਲ ਦੀ ਗਵਾਹੀ ਲੈਂਦਾ, ਜਿੰਨਾ ਮਰਜ਼ੀ ਪੈਸੇ ਲਾ ਤੁਸੀਂ ਲੱਖ ਤੱਕ ਦੀ ਸ਼ਾਪਿੰਗ ਕਰ ਲਓ, ਕੋਈ 19 ਕੀ ਹੋਈ ਤਾਂ ਮੈਂ ਜ਼ਿੰਮੇਵਾਰ ਬੈਠਾ। ਉਦੋਂ ਬਾਅਦ 'ਚ ਜਿਹੜਾ ਸਮਾਨ ਵੀਡੀਓ 'ਚ ਦਿਖਾਇਆ, ਇਹ ਸਾਰਾ ਸਮਾਨ ਤੁਹਾਡੇ ਘਰ ਪਹੁੰਚੂਗਾ। ਤੁਸੀਂ ਆਨਲਾਈਨ ਪੇਮੈਂਟ ਕਰ ਦੇਣੀ ਆ, ਤੁਹਾਡੇ ਘਰ ਫ੍ਰੀ ਦੇ ਵਿੱਚ ਡਿਲੀਵਰੀ ਫ੍ਰੀ, ਚਾਹੇ 5000 ਗੱਡੀ ਲਵੇ, ਚਾਹੇ 2000 ਲਵੇ, ਭਾਵੇਂ ਲਵੇ 7000। ਇਸ ਪੈਕੇਜ ਦੇ ਉੱਤੇ ਸਪੈਸ਼ਲ ਆਫਰ ਆ, ਹੋਮ ਡਿਲੀਵਰੀ ਫ੍ਰੀ ਦਿੱਤੀ ਹੈਗੀ ਆ।
7-6 UV ਅਲਮਾਰੀ, 3 ਦਰਾਜ ਆਪਦਾ ਕੀ ਉਹਨੂੰ ਕਹਿੰਦੇ ਆ ਜੀ, ਅਸੈਸਰੀ ਹੈਵੀ। ਬਾਕੀ ਜਿੱਦਾਂ ਤੁਸੀਂ ਦੇਖੋ ਅੰਦਰ ਚਾਬੀ ਵੱਡੀ ਵਾਲਾ ਲੌਕ, ਬੈਕ ਤੇ ਬੋਰਡ। ਇੱਧਰ ਦੇਖੋ ਜਿਹੜੀ ਮੇਨ ਇਹਦੇ 'ਚ ਗੱਲ ਹੁੰਦੀ ਆ, ਕਬਜ਼ਿਆਂ ਦੀ ਗਿਣਤੀ ਇਹਦੇ 'ਚ ਵਧਾਉਣੀ ਪੈਂਦੀ ਆ। ਕਿਉਂ? ਕਿਉਂਕਿ ਉਹਦਾ ਕਾਰਨ ਇਹ ਹੁੰਦਾ ਵਾ, ਇਹ UV ਜਿਹੜਾ ਬੋਰਡ ਇਹ ਭਾਰਾ ਹੁੰਦਾ ਵਾ, ਇਹਨੂੰ ਜਿਹੜਾ ਵਾ ਪਲੱਸ ਚਾਹੀਦਾ ਹੁੰਦਾ ਕਬਜ਼ਾ। ਰੇਟ ਇਹਦਾ 16,500, ਸਾਡਾ ਮਾਰਕੀਟ ਦਾ ਰੇਟ ਪਤਾ ਨਹੀਂ। ਹੁਣ ਦੀ ਜੇ ਗੱਲ ਕਰੀਏ ਸਿਰਫ ਤੇ ਸਿਰਫ 14,500, ਨਾਲ ਪੂਰੀ ਲਿਖ ਕੇ ਗਰੰਟੀ ਵੀ ਕੋਈ ਦਊਗਾ ਨਹੀਂ। ਫਿਰ ਉਸ ਤੋਂ ਬਾਅਦ ਆ ਜਾਈਏ UV 76, ਇਹ ਜਿਹੜੀ ਅਲਮਾਰੀ 3 ਦਰਾਜ ਆ, ਇਹਦੀ ਸਿਰਫ ਤੇ ਸਿਰਫ ਜੇ ਤੁਸੀਂ ਕੁਆਲਿਟੀ ਰੇਟ ਦੇ ਅਕੋਰਡਿੰਗ ਕੰਪੇਅਰ ਕਰਨੀ ਆ, ਇਹਦੇ ਨਾਲ ਚੀਜ਼ ਇਸ ਰੇਟ ਦੀ ਰੱਖ ਕੇ ਕੰਪੇਅਰ ਤੁਸੀਂ ਕਰ ਸਕਦੇ ਜੋ। ਮਾਡਲਾਂ ਵਰਗੇ ਬਹੁਤ ਮਾਡਲ ਆ, ਉਹ ਝੱਲਦੇ ਰਹਿੰਦੇ ਉੱਤੇ ਥੱਲੇ ਜਦ ਕਿ, ਕਿਉਂਕਿ ਅਸੀਂ ਬਹੁਤ ਚੀਜ਼ਾਂ ਦਾ ਛੋਟੀਆਂ ਛੋਟੀਆਂ ਦਾ ਧਿਆਨ ਰੱਖਣਾ ਹੁੰਦਾ ਵੀ ਜਿਹਨੇ ਚੀਜ਼ ਖੜਨੀ ਆ ਨਾ, ਉਹਦਾ ਮਨ ਉਦਾਸ ਨਾ ਹੋਵੇ। ਠੀਕ ਹੈ ਜੀ। ਇਹ ਜੀ ਗੱਲ ਕਰੀਏ ਸਿਰਫ ਤੇ ਸਿਰਫ 12,000 ਦੀ 7-5 ਜਿਹੜੀ ਆ UV ਵਾਲੀ, 7-5 UV 12,000 ਦੀ, ਤੇ 12 ਦੇ ਵਿੱਚ ਕੋਈ ਦਊਗਾ ਨਹੀਂ, ਤੇ ਜੇ ਦਊਗਾ ਉਹ ਅਲਮਾਰੀ ਇਹਦੇ ਬਰਾਬਰ ਰੱਖ ਕੇ ਵੇਖ ਲਿਓ, ਫਰਕ ਤੁਸੀਂ ਦੱਸਣਾ। ਠੀਕ ਹੈ ਜੀ। ਉਸ ਤੋਂ ਬਾਅਦ ਆ ਗੱਲ ਕਰੀਏ 7x4। ਠੀਕ ਹੈ ਜੀ। 7x4 ਦੀ ਜੇ ਗੱਲ ਕਰੀਏ, ਦਰਾਜ ਆਪਦਾ ਵਿੱਚ ਨਾਲ ਡਰੈਸਿੰਗ ਸਾਈਡ ਤੇ ਆ ਗਈ ਜੀ, ਹੈਂਡਲ ਹੁੰਡਲ ਸਾਰੇ ਹੈਵੀ ਆ ਗਏ। ਇਹਦਾ ਰੇਟ ਸਿਰਫ 6500 ਰੁਪਈਆ। ਉਸ ਤੋਂ ਬਾਅਦ ਆਹ ਦੇਖੋ, ਇਹ ਹੋਰ ਛੋਟੀ ਆਪਦਾ ਜਿੱਦਾਂ 6.5 ਬਾਈ 4 ਆ ਗਈ ਅਲਮਾਰੀ, ਇਹਦਾ ਰੇਟ ਸਿਰਫ ਤੇ ਸਿਰਫ 6000 ਰੁਪਈਆ। ਕਲਰ ਡਿਜ਼ਾਈਨ ਤੁਹਾਡੇ ਸਾਹਮਣੇ ਆ। ਬਾਕੀ ਵੀ ਇਦਾਂ ਹੀ ਸਾਰੀਆਂ ਚੀਜ਼ਾਂ ਦੇ ਰੇਟ ਬਹੁਤ ਤੁਹਾਨੂੰ ਬੈਸਟ ਬੈਸਟ ਰੇਟ ਮਿਲਣਗੇ। ਤੁਸੀਂ ਆਓ ਇੱਕ ਵਾਰੀ, ਮੈਂ ਤੇ ਇਹ ਕਹਿਣਾ ਆਉਣ ਤੋਂ ਪਹਿਲਾਂ ਜੇ ਟਾਈਮ ਹੋਵੇ ਬਾਜ਼ਾਰ ਟਰਾਈ ਕਰਕੇ ਆਓ, ਠੀਕ ਹੈ ਜੀ। ਕਿਉਂਕਿ ਕਦੇ ਕਦਾਈ ਕੀ ਹੁੰਦਾ, ਜੇ ਤੁਸੀਂ ਕਦੇ ਬਾਜ਼ਾਰ ਥੋੜਾ ਲੇਟ ਟਰਾਈ 2-4 ਸਾਲ ਨਹੀਂ ਕੀਤਾ ਹੁੰਦਾ, 6 ਮਹੀਨੇ ਸਾਲ, ਫਿਰ ਆਪਾਂ ਨੂੰ ਤਾਜ਼ੀਆਂ ਚੀਜ਼ਾਂ ਤਾਜ਼ੇ ਰੇਟਾਂ ਦਾ ਨਹੀਂ ਪਤਾ ਲੱਗਦਾ। ਇੱਕ ਵਾਰੀ ਬਾਜ਼ਾਰ ਕਰਕੇ ਰੈਡੀ ਆਪਣਾ ਕੀ ਉਹਨੂੰ ਕਹਿੰਦੇ ਆ, ਮੰਨ ਕੇ ਚਲੋ ਵਿਜ਼ਿਟ ਕਰਕੇ ਆਓ, ਫਿਰ ਸਾਡੇ ਤੋਂ ਆਓ, ਫਿਰ ਦੱਸਿਓ ਰੇਟ ਚੀਜ਼ ਵੇਖ ਕੇ ਜੇ ਤੁਹਾਡੀ ਰੂਹ ਖੁਸ਼ ਨਾ ਹੋਵੇ।
ਦੇਖੋ ਜੀ, ਆਫਰਾਂ ਬਹੁਤ ਵੱਡੀਆਂ ਆ, ਸਾਰਾ ਲਗਜ਼ਰੀ ਸਮਾਨ ਦਿਖਾਤਾ, ਸਾਰਾ ਸਟਾਕ ਆਪਾਂ ਕਲੀਅਰ ਕਰ ਦੇਣਾ। ਸਟਾਕ 2 ਦਿਨ ਚ ਕਲੀਅਰ ਹੋ ਜਾਵੇ, 5 ਦਿਨ ਚ ਹੋ ਜਾਵੇ, 7 ਦਿਨ ਚ ਹੋ ਜਾਵੇ, ਜਦੋਂ ਸਟਾਕ ਕਲੀਅਰ ਹੋ ਗਿਆ ਉਦੋਂ ਸੇਲ ਹੈਗੀ ਬੰਦ। ਇਸ ਲਈ ਮੇਰੀ ਸਲਾਹ ਤੁਹਾਨੂੰ ਇਹ ਆ ਵੀ ਤੁਸੀਂ ਛੇਤੀ ਛੇਤੀ ਆ ਜਾਓ, ਜਦੋਂ ਵੀ ਵੀਡੀਓ ਦੇਖਦੇ ਆ ਉਦੋਂ ਹੀ ਆ ਜਾਓ। ਲੱਖਾਂ ਰੁਪਏ ਤੁਹਾਡੇ ਬਚ ਜਾਣੇ ਆ। ਮੰਨ ਲਓ ਤੁਸੀਂ ਬੈੱਡ ਲੈਣਾ, ਸੋਫਾ ਲੈਣਾ, Dinng Table ਲੈਣਾ, ਅਲਮਾਰੀਆਂ ਅਲਮੂਰੀਆਂ ਲੈਣੀਆਂ, ਤਾਂ ਲੱਖ ਰੁਪਈਆ ਤੁਹਾਡਾ ਬਚ ਜਾਣਾ ਬਾਜ਼ਾਰ ਨਾਲੋਂ। ਸਮਾਨ ਵਧੀਆ, ਨੰਬਰ ਸਕਰੀਨ ਤੇ ਹੈਗਾ, ਛੇਤੀ ਆ ਜਾਓ। ਬਾਈ ਜੀ, ਸੌਖੇ ਸ਼ਬਦਾਂ 'ਚ ਐਡਰੈਸ ਸਮਝਾ ਦਿਓ।
ਜਿੱਦਾਂ ਨਾ ਹੁਣ ਮੈਂ ਆਪਦਾ ਦੱਸਦਾ, ਆ ਵੀ ਅਲਮਾਰੀ ਸੇਲ ਆ, ਇਹਦੇ ਨਾਲ ਮੇਰੇ ਨਾਲ ਇਹ ਵੀ ਸੇਲ ਹੋਣੀ ਆ। ਇਹ ਜੇ ਚੀਜ਼ ਇੱਕ ਦੋ ਸੇਲ ਹੁੰਦੀਆਂ ਨਾ, ਇਹ ਹੋ ਸਕਦਾ ਤੁਹਾਡੇ ਆਉਣ ਤੋਂ ਪਹਿਲਾਂ ਚੱਲ ਜਾਣ, ਪਰ ਇਹ ਵੀ ਇਹਦੇ ਨਾਲ ਦੀ ਸੇਮ ਜਿਹੜੀ ਇੱਥੇ ਆ ਜਾਂਦੀ ਹੈ, ਜਿੰਨਾ ਚਿਰ ਸਾਡੇ ਕੋਲ ਪਿੱਛੇ ਸਟਾਕ 'ਚ ਵੀ ਪਈ ਆ, ਕੋਈ ਦਿੱਕਤ ਨਹੀਂ। ਮੀਨਜ਼ ਤੁਹਾਨੂੰ ਜਿਹੜਾ ਰੇਟ ਕਮਿਟਮੈਂਟ ਕਰਤੀ ਉਹ ਹੀ ਦਵਾਂਗੇ।
ਐਡਰੈਸ ਦੱਸੋ ਬਾਈ ਜੀ।
ਐਡਰੈਸ ਜਿਹੜਾ ਤੁਸੀਂ ਆਉਣਾ ਵਾ, ਫਿਲਹਾਲ ਦੀ ਘੜੀ ਖਾਸਾ ਅੱਡਾ, ਅਟਾਰੀ ਬਾਈਪਾਸ, ਇੰਡੀਆ ਗੇਟ ਤੋਂ 3.5 ਕਿਲੋਮੀਟਰ। ਅੱਜ ਦਾ Sekhon Furniture House ਆ, ਨਾਲ ਹੀ HDFC bank ਆ, ਨਾਲ ਇੰਡੀਅਨ ਆਇਲ ਦਾ ਪੰਪ ਆ ਅੱਡੇ ਦੇ ਵਿੱਚ। ਇਹੋ ਹੀ ਸ਼ੋਰੂਮ ਫਿਲਹਾਲ ਦੀ ਘੜੀ ਆਪਾਂ ਇੱਥੇ ਕੰਮ ਕਰ ਰਹੇ। ਜਿਹੜਾ ਦੂਜਾ ਸ਼ੋਰੂਮ ਹਾਲ ਦੀ ਘੜੀ ਲਈ ਬੰਦ ਆ, ਉਹ ਜਦੋਂ ਵੀ ਤੁਹਾਡੀ ਸੇਵਾ ਦੇ ਵਿੱਚ ਉਸ ਸ਼ੋਰੂਮ ਨੂੰ ਲਿਆਂਦਾ ਜਾਊਗਾ, ਉਹ ਵੀ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰ ਦਿੱਤੀ ਜਾਊਗੀ।
ਕੋਈ ਵੀ ਸਵਾਲ ਆ ਮਨ 'ਚ, ਬੇਫਿਕਰ ਹੋ ਕੇ ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਪੁੱਛ ਲਓ। ਛੇਤੀ ਆ ਜਾਓ, ਵੱਡੇ ਫਾਇਦੇ ਆ। ਸਾਰੇ ਪੰਜਾਬ 'ਚ ਘੁੰਮੀਦਾ, ਪਰ ਅੱਜ ਜਿਹੜੀਆਂ ਆਫਰਾਂ ਲਾਤੀਆਂ ਇਹ ਨਾ ਕਿਸੇ ਨੇ ਦਿੱਤੀਆਂ, ਸ਼ਾਇਦ ਕਿਸੇ ਤੋਂ ਦੇ ਵੀ ਨਹੀਂ ਹੋਣੀਆਂ। ਤੁਹਾਡੇ ਫਾਇਦੇ ਹੋਣੇ, ਸੋ ਛੇਤੀ ਪਹੁੰਚ ਜਾਓ।